ਪਿਆਰੇ ਦੋਸਤੋ, ਤੰਦਰੁਸਤੀ ਇੱਕ ਗੋਡ ਗਿਫਟ ਹੈ, ਜਿਹਨੂੰ ਅਸੀਂ ਤੰਦਰੁਸਤ ਰੱਖਣ ਵਾਸਤੇ ਘਰੇਲੂ ਨੁਸਖੇ ਔਰ ਆਪਣੀ ਰਸੋਈ ਦੇ ਵਿੱਚ ਸੁਧਾਰ ਕਰਕੇ ਆਪਣੇ ਆਪ ਨੂੰ ਤੰਦਰੁਸਤ ਰੱਖ ਸਕਦੇ ਹਾਂ। ਇੱਦਾਂ ਦੀ ਜਿਹੜੇ ਘਰੇਲੂ ਨੁਸਖੇ ਆ, ਉਹਦੇ ਵਾਸਤੇ ਤੁਹਾਡਾ ਜਿਹੜਾ ਸੁਭਾਸ਼ ਗੋਇਲ ਹੈਲਥ ਸ਼ੋਅ ਹੈ, ਇਹਦੇ ਵਿੱਚ ਆਪਾਂ ਚਰਚਾ ਕਰਦੇ ਹਾਂ। ਤੁਸੀਂ ਉਹਨੂੰ ਸੁਣਦੇ ਵੀ ਹੋ, ਕਰਦੇ ਵੀ ਹੋ, ਐਪਰੀਸ਼ੀਏਟ ਵੀ ਕਰਦੇ ਹੋ, ਲੇਕਿਨ ਜੇ ਤੁਸੀਂ ਉਹਨੂੰ ਆਪਣੇ ਉੱਤੇ ਲਾਗੂ ਕਰੋਗੇ ਤਾਂ ਤੁਹਾਡੀ ਸਿਹਤ ਤੰਦਰੁਸਤ ਰਹੇਗੀ, ਤੁਹਾਡੇ ਬੱਚਿਆਂ ਦੀ ਸਿਹਤ ਤੰਦਰੁਸਤ ਰਹੇਗੀ, ਤੁਹਾਡੇ ਪਰਿਵਾਰ ਦੀ ਸਿਹਤ ਵੀ ਤੰਦਰੁਸਤ ਰਹੇਗੀ। ਤਾਂ ਇਹ ਜਿਹੜੀ ਤੰਦਰੁਸਤੀ ਹੈ, ਇਹਨੂੰ ਮਸਤੀ ਵਿੱਚ ਬਦਲਣ ਵਾਸਤੇ ਸਾਡੇ ਨਾਲ ਬਹੁਤ ਹੀ ਸੋਹਣੇ ਮੋਹਣੇ ਚਿਹਰੇ ਜਿਹੜੇ ਆ, ਉਹ ਹਮੇਸ਼ਾ ਇਸ ਸ਼ੋਅ ਦੇ ਵਿੱਚ, ਸੁਭਾਸ਼ ਗੋਇਲ ਹੈਲਥ ਸ਼ੋਅ ਦੇ ਵਿੱਚ ਸਾਡੇ ਨਾਲ ਮੌਜੂਦ ਰਹਿੰਦੇ ਆ। ਅੱਜ ਵੀ ਸਾਡੇ ਨਾਲ ਬਹੁਤ ਹੀ ਖੂਬਸੂਰਤ ਜੋੜੀ ਸ਼ੋਅ ਦੇ ਵਿੱਚ ਮੌਜੂਦ ਹੈ। ਆਓ ਰਲ ਮਿਲ ਕੇ ਉਹਨਾਂ ਦਾ ਸਵਾਗਤ ਕਰਦੇ ਹਾਂ। ਹਸ਼ਨੀਨ ਜੀ, ਪ੍ਰਭ ਗਰੇਵਾਲ ਜੀ, ਤੁਹਾਡਾ ਬਹੁਤ ਬਹੁਤ ਸਵਾਗਤ ਹੈ ਅੱਜ ਦੇ ਖਾਸ show Subhash Goyal health show ਦੇ ਵਿੱਚ।
Thank you ਜੀ, ਸਤਿ ਸ਼੍ਰੀ Akal, thank you.
Thank you so much sir.
ਜੀ, ਮੇਰੇ ਵੱਲੋਂ ਵੀ ਬਹੁਤ ਹੀ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ।
Thank you so much.
ਹੁਣ ਜਿਵੇਂ ਜਿਮ ਕਲਚਰ ਬਹੁਤ ਜ਼ਿਆਦਾ ਸ਼ੁਰੂ ਹੋ ਗਿਆ ਹੈਗਾ, ਈਵਨ ਕਿ ਤੁਸੀਂ ਵੀ ਜਾਂਦੇ ਹੋਵੋਗੇ ਨਾ, ਮੈਂ ਵੀ ਜਾਂਦੀ ਹਾਂ।
ਹੂੰ ਹੂੰ
ਖਾਸ ਕਰਕੇ ਮੁੰਡਿਆਂ ਦੇ ਵਿੱਚ ਇਹ ਚੀਜ਼ ਦੇਖਣ ਨੂੰ ਮਿਲਦੀ ਹੈ ਕਿ ਬਹੁਤ ਸਾਰੇ ਪ੍ਰੋਟੀਨ ਸਪਲੀਮੈਂਟਸ ਮਾਰਕੀਟ ਦੇ ਵਿੱਚ ਆ ਗਏ ਨੇਗੇ, ਤੇ ਮੈਂ ਰੀਸੈਂਟਲੀ ਕਿਤੇ ਪੜ੍ਹਿਆ ਵੀ ਸ਼ਾਇਦ ਹੇਅਰ ਫਾਲ ਦਾ ਬਹੁਤ ਵੱਡਾ ਰੀਜ਼ਨ ਉਹ ਪ੍ਰੋਟੀਨ ਸਪਲੀਮੈਂਟਸ ਵੀ ਹੁੰਦੇ ਨੇਗੇ।
ਜੀ।
ਬਿਲਕੁਲ ਹੁੰਦੇ।
ਤੇ ਲੇਕਿਨ ਆਪਾਂ ਨੂੰ ਆਪਣੀ ਡਾਈਟ 'ਚ ਪ੍ਰੋਟੀਨ ਇਨਟੇਕ ਰੱਖਣਾ ਵੀ ਬਹੁਤ ਜ਼ਰੂਰੀ ਹੈਗਾ, ਤਾਂ ਇਹਨੂੰ ਆਪਾਂ
ਹੂੰ
ਪਰ ਕਿਸੇ ਨਾ ਕਿਸੇ ਡਾਈਟੀਸ਼ੀਅਨ ਦੀ ਸਲਾਹ ਨਾਲ।
ਕਿਵੇਂ ਫੁੱਲਫਿਲ? ਹਾਂਜੀ ਹਾਂਜੀ।
ਹੂੰ ਹੂੰ ਹੂੰ
ਡਾਈਟੀਸ਼ੀਅਨ ਦੀ, ਦੇਖੋ ਜਿਹੜਾ ਕੋਚ ਹੈ ਉਹ ਇੱਕ ਅਲੱਗ ਚੀਜ਼ ਹੈ, ਡਾਈਟੀਸ਼ੀਅਨ ਇੱਕ ਅਲੱਗ ਚੀਜ਼ ਹੈ, ਵੈਦ ਇੱਕ ਅਲੱਗ ਚੀਜ਼ ਹੈ, ਡਾਕਟਰ ਜਿਹੜੇ ਹੈਗੇ ਨੇ ਉਹ ਇੱਕ ਅਲੱਗ ਚੀਜ਼ ਹੈ,
ਹੂੰ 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 ਹੂੰ
ਜੀ।
ਜੀਪੀ ਜਿਹੜੇ ਜਿਹਨੂੰ ਅਸੀਂ ਜਨਰਲ ਪ੍ਰੈਕਟੀਸ਼ਨਰ, ਸਾਰਿਆਂ ਦਾ ਇੱਕ ਅਲੱਗ-ਅਲੱਗ ਰੁਤਬਾ।
ਹੂੰ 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 ਹੂੰ
ਜਿਹੜਾ ਡਾਈਟ ਤੁਹਾਨੂੰ ਦੱਸ ਸਕੇ, ਹੁਣ ਤੁਹਾਨੂੰ ਕੋਈ ਕਹਿ ਦੇਵੇ ਕਿ ਤੁਸੀਂ ਚਾਵਲ ਖਾਓ,
ਹੂੰ ਹੂੰ
ਹੂੰ ਹੂੰ
ਤੁਹਾਨੂੰ ਇਹ ਨਾ ਦੱਸੇ ਵੀ ਕਿੰਨੇ ਖਾਣੇ ਨੇ, ਇਹ
ਹੂੰ
ਹੂੰ ਹੂੰ
ਵੀ ਨਾ ਦੱਸੇ ਵੀ ਬਾਸਮਤੀ ਖਾਣੇ ਨੇ ਕਿ ਦੇਸੀ ਖਾਣੇ ਨੇ, ਪਤਾ ਤਾਂ ਹੋਵੇ ਨਾ ਚਾਵਲ ਕਿਹੜੇ ਖਾਣੇ ਨੇ ਔਰ ਕਿਸ ਰੁੱਤ 'ਚ ਖਾਣੇ ਨੇ, ਕਿੰਨੇ ਵਜੇ ਕਿੱਦਾਂ ਲੈ।
ਹੂੰ ਹੂੰ ਹੂੰ
ਹੁਣ ਆਪਾਂ ਕੀ ਕਰਦੇ ਆ, ਚਾਵਲਾਂ ਦੀ ਗੱਲ ਕਰ ਲੈਂਦੇ ਆ, ਇੱਕ ਪਲੇਟ ਤਾਂ ਚਾਵਲਾਂ ਦੀ ਖਾ ਲਈ, ਨਾਲ ਹੀ ਚਾਰ ਚਪਾਤੀਆਂ ਖਾ ਲਈਆਂ, ਤੇ ਉਹ
ਹੂੰ
ਹੂੰ ਹੂੰ
ਦੋਨੋਂ ਚੀਜ਼ਾਂ ਦਾ ਕੰਬੀਨੇਸ਼ਨ ਵੀ ਗਲਤ ਹੈ। ਜੇ ਤਾਂ ਚਾਵਲ ਖਾਣੇ ਚਾਵਲ ਖਾਓ, ਚਪਾਤੀ ਖਾਣੀ ਚਪਾਤੀ ਖਾਓ।
ਬਿਲਕੁਲ। ਹੂੰ ਹੂੰ
ਹੁਣ ਇਹੋ ਜਿਹੀਆਂ ਗੱਲਾਂ ਤੇ ਕਈ ਵਾਰੀ ਦਰਸ਼ਕ ਵੀ ਕਮੈਂਟ ਪਾ ਦਿੰਦੇ ਨੇ ਵੀ ਗੋਇਲ ਸਾਹਿਬ ਸਾਨੂੰ ਤਾਂ 20-20 ਸਾਲ ਹੋ ਗਏ ਖਾਂਦਿਆਂ ਨੂੰ, ਪਰ ਫਿਰ ਉਹ ਐ ਨਹੀਂ ਨਾਲ ਦੱਸਦੇ ਨਾ ਵੀ ਗੁੜੂ ਗੁੜੂ ਵੀ ਹੁੰਦੀ ਆ
ਹੂੰ ਹੂੰ ਹੂੰ।
<laughs>
ਤੇ ਅੱਖਾਂ ਵੀ ਚਿਪ ਚਿਪ ਹੁੰਦੀਆਂ ਨੇ ਜਾਂ ਕਬਜ਼ ਰਹਿੰਦੀ ਹੈ ਜਾਂ ਕੁਛ ਵੀ, ਉਹ ਪ੍ਰੋਬਲਮ ਆਉਂਦੀਆਂ ਹੀ ਆਉਂਦੀਆਂ ਨੇ ਇਹਨਾਂ ਚੀਜ਼ਾਂ ਦੀ।
<laughs> ਹਾਂ ਹਾਂ ਹਾਂ। ਹਾਂਜੀ।
ਇਸ ਕਰਕੇ ਜਿਹੜਾ ਪ੍ਰੋਟੀਨ ਦੀ ਤੁਸੀਂ ਗੱਲ ਕੀਤੀ ਹੈ, ਉਹਦਾ ਵੀ ਉਹਨਾਂ ਸਾਰੀਆਂ ਚੀਜ਼ਾਂ ਦਾ ਸਭ ਤੋਂ ਗੁੱਡ ਜਿਹੜਾ ਸਰੋਤ ਹੈ ਉਹ ਸਾਡਾ wheat grass.
ਹੂੰ ਹੂੰ। ਹਾਂਜੀ। Okay.
Okay.
Wheat grass ਅਗਰ ਤੁਸੀਂ ਸ਼ੁਰੂ ਕਰ ਲਓ,
ਹੂੰ ਹੂੰ
ਹੂੰ ਹੂੰ
ਮੈਂ ਕਹਿੰਦਾ ਚਾਹੇ ਜਿਵੇਂ ਮਰਜ਼ੀ ਕਰ ਲਓ, ਜਿਹੜਾ ਸਾਡਾ ਡੱਬਾ ਬਣਿਆ ਇਹ ਜਦ ਤੁਸੀਂ ਲੈਣਾ ਜਦ ਲੈਣਾ, ਜਿਹੜੇ ਰੂਪ 'ਚ ਮਿਲਦਾ ਉਹ ਰੂਪ 'ਚ ਤਾਂ ਸ਼ੁਰੂ ਕਰੋ,
ਹੂੰ ਹੂੰ ਹੂੰ
ਹੂੰ ਹੂੰ ਹੂੰ
ਸ਼ੁਰੂ ਕਰੋ। ਜਿਹੜੀ ਚੀਜ਼ ਕਹਿੰਦੇ ਨੇ ਕੱਲ ਕਰੇ ਸੋ ਆਜ ਕਰ, ਆਜ ਕਰੇ ਸੋ ਅਬ,
ਹੂੰ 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 ਜੀ।
ਹੂੰ ਹੂੰ
ਮਤਲਬ ਅਗਰ ਤੁਸੀਂ ਵੀਟ ਗ੍ਰਾਸ ਹੁਣੇ ਤੋਂ ਸ਼ੁਰੂ ਕਰ ਲਓ ਸਾਰਾ ਟੱਬਰ, ਤਾਂ ਤੁਸੀਂ ਯਾਦ ਕਰੋਗੇ ਕਿ ਸਰੀਰ ਦੇ ਵਿੱਚ ਜਿਹੜੀਆਂ ਵੀਕਨੈਸ ਇਹ ਜਿੰਨੇ ਸਾਡੇ ਜਿਮ ਹੈਗੇ ਨੇ ਚੰਡੀਗੜ੍ਹ ਦੇ ਆਲੇ ਦੁਆਲੇ ਨਾ ਜੀ, ਹਰ ਜਿਮ ਦੇ ਵਿੱਚ ਸਾਡਾ ਇੱਕ ਪ੍ਰੋਡਕਟ ਜਾਂਦਾ।
ਹੂੰ ਹੂੰ
ਉਹ ਮੈਂ ਤੁਹਾਨੂੰ ਦੱਸਦਾ, ਕੋਈ ਹੋਊਗਾ ਜਿਮ ਜਿਹੜਾ ਰਹਿੰਦਾ ਹੋਊਗਾ, ਗੋਲਡਨ ਐਨਰਜੀ,
ਹੂੰ ਹੂੰ
ਓਕੇ।
ਇੱਕ ਹੈਗਾ ਸਿਲਵਰ ਐਨਰਜੀ।
ਹੂੰ ਹੂੰ
ਸਿਲਵਰ ਐਨਰਜੀ ਅੱਜ ਮੇਰੇ ਕੋਲ ਅਵੇਲੇਬਲ ਹੀ ਨਹੀਂ, ਮੈਂ ਤੁਹਾਨੂੰ ਦਿਖਾਉਂਦਾ। ਸੇਮ ਡੱਬਾ, ਸੇਮ ਚੀਜ਼ ਆ।
ਹੂੰ ਹੂੰ ਹੂੰ।
ਇਹਦੇ ਵਿੱਚ ਜੇ ਆਪਾਂ ਦੇਖਾਂਗੇ ਨਾ ਤੁਸੀਂ, ਮੈਂ ਤੁਹਾਨੂੰ ਹੁਣੀ ਦਊਂਗਾ, ਹੱਥ 'ਚ ਲੈ ਕੇ ਦੇਖਿਓ ਇਹਨੂੰ। ਇਹਦੇ 'ਚ ਗੋਲਡ ਪਾਇਆ ਹੋਇਆ, ਗੋਲਡ ਦੇ ਲੀਵਸ ਨੇ,
ਅੱਛਾ। ਅੱਛਾ ਜੀ।
ਹੂੰ ਹੂੰ ਹੂੰ।
ਸੋਨੇ ਦੇ ਵਰਕ ਨਹੀਂ ਹੁੰਦਾ ਜਿਵੇਂ ਮਠਿਆਈ
ਹਾਂਜੀ ਹਾਂਜੀ
ਜੀ, ਹਾਂਜੀ ਹਾਂਜੀ।
ਤੇ ਚਾਂਦੀ ਦਾ ਵਰਕ ਹੁੰਦਾ, ਇਹ
ਹਾਂਜੀ ਹਾਂਜੀ।
ਹੂੰ ਹੂੰ
'ਚ ਗੋਲਡ ਲੀਫ ਪੈਂਦਾ। ਤੇ ਜਿਹੜਾ ਸਿਲਵਰ ਲੀਫ ਹੈ ਉਹ ਗਰਲਜ਼ ਵਾਸਤੇ ਪੈਂਦਾ, ਕਿਉਂਕਿ ਉਹ ਥੋੜ੍ਹਾ ਜਿਹਾ ਸ਼ਾਂਤ ਹੁੰਦਾ, ਮਤਲਬ ਜਿਨ੍ਹਾਂ ਦੀ ਗਰਮ ਤਸੀਰ ਹੁੰਦੀ ਆ ਉਹਨਾਂ ਨੂੰ ਦਿੰਦੇ ਹਾਂ ਅਸੀਂ।
ਅੱਛਾ। ਹੂੰ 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 ਹੂੰ
ਤੇ ਇਹ ਨੈਚੁਰਲੀ ਆ ਕਿ ਲੇਡੀਜ਼ ਦੀ ਤਸੀਰ ਹਮੇਸ਼ਾ ਗੋਡ ਵੱਲੋਂ ਹੀ ਆ ਕਿ ਥੋੜ੍ਹੀ ਗਰਮ ਹੁੰਦੀ ਆ।
ਹੂੰ ਹੂੰ ਹੂੰ
ਤੇ ਇਹ ਜਿਹੜਾ ਹੈਗਾ ਨਾ ਜੀ, ਇਹ ਦੇਖੋ, ਇਹਨੂੰ ਤੁਸੀਂ ਫੜ ਕੇ ਇਹਦੇ ਵਿੱਚ ਤੁਹਾਨੂੰ ਪਤਾ ਲੱਗੂਗਾ, ਇਹ ਇੱਕ ਸਾਡਾ ਜਿਮ ਪ੍ਰੋਡਕਟ ਆ ਜਿਹੜਾ ਗੋਲਡਨ
ਹੂੰ
ਹੂੰ
ਐਨਰਜੀ ਆ। ਔਰ ਇਹ ਦੇਖੋ, ਇੰਨੇ ਕੁ ਛੋਟੀ ਜਿਹੀ ਸ਼ੀਸ਼ੀ ਦੇ ਵਿੱਚ ਮੈਂ ਕਹਿੰਦਾ ਹੁੰਦਾ ਇਹ ਕੁੱਜੇ 'ਚ ਸਮੁੰਦਰ ਦਾ ਕੰਮ ਕਰਦਾ।
ਹੂੰ ਹੂੰ ਹੂੰ।
ਹੂੰ ਹੂੰ।
4-5 ਹਜ਼ਾਰ ਰੁਪਏ ਕਾਸਟ ਹੈ ਇਹਦੀ ਅੱਜ ਦੀ ਡੇਟ
ਅੱਛਾ ਜੀ।
ਓਕੇ।
'ਚ, ਮਤਲਬ ਮਾਮੂਲੀ ਚੀਜ਼ ਨਹੀਂ ਹੈ।
ਹਾਂ।
ਇਹ ਗਰਲਜ਼ ਵਾਸਤੇ ਵੀ ਹੈ ਤੇ ਬॉयਜ਼ ਵਾਸਤੇ ਵੀ ਹੈ।
ਅੱਛਾ ਜੀ।
ਇਹਦੇ ਅੱਗੇ ਸਾਰੀਆਂ ਚੀਜ਼ਾਂ ਮਤਲਬ ਅਸੀਂ ਕਹਿੰਦੇ ਹਾਂ ਫਿੱਕੀਆਂ ਹੋ ਜਾਂਦੀਆਂ ਨੇ ਜਦੋਂ ਇਹ ਲੋਕੀ ਯੂਜ਼ ਕਰਦੇ ਆ।
ਹੂੰ ਹੂੰ ਹੂੰ
ਸਰ, ਤੁਹਾਡੇ ਇੰਨੇ ਸਾਰੇ ਪ੍ਰੋਡਕਟਸ ਨੇ, ਜਿਵੇਂ ਇਹ ਹਰ ਕਿਸੇ ਦੇ ਘੱਟੋ ਘੱਟ 5-5 6-6 ਫਾਇਦੇ ਨੇ, ਹਨਾ, ਆਪਾਂ ਦੇਖ ਰਹੇ ਹਾਂਗੇ ਤਾਂ।
ਜੀ। 200 250 ਇੱਕ ਪ੍ਰੋਡਕਟ ਦਾ, ਜੇ ਤੁਸੀਂ ਆਮਲੇ ਦੀ ਗੱਲ ਕਰੋ 250 300
ਹਾਂਜੀ। ਹਾਂ ਹਾਂ,
ਹੂੰ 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 ਹੂੰ।
ਫਾਇਦੇ।
ਬਿਲਕੁਲ, ਹਾਂਜੀ। ਮਤਲਬ ਫਿਰ ਇਹਨਾਂ ਨੂੰ ਸਹੀ ਮਾਤਰਾ ਦੇ ਵਿੱਚ ਕਦੋਂ ਕਿਹੜਾ ਪ੍ਰੋਡਕਟ ਲੈਣਾ ਚਾਹੀਦਾ ਹੈ, ਜਾਂ ਉਹ ਹਰ ਪਰਸਨ ਦੇ ਹਿਸਾਬ ਨਾਲ ਹੋਊਗਾ, ਜਾਂ ਕਿਸੇ ਨੂੰ ਜਨਰਲੀ ਅਗਰ ਕਿਸੇ ਨੇ ਘਰੇ ਬੈਠੇ ਕਿਸੇ ਨੇ ਪ੍ਰੋਗਰਾਮ ਦੇਖ ਕੇ ਸ਼ੁਰੂ ਕਰਨਾ ਤਾਂ ਕਿਵੇਂ ਉਹਨਾਂ ਨੂੰ ਤੁਸੀਂ ਪ੍ਰਿਸਕ੍ਰਾਈਬ ਕਿੱਦਾਂ ਕਰੋਗੇ ਵੀ ਉਹਨਾਂ ਨੂੰ ਕਿਵੇਂ ਲੈਣਾ ਚਾਹੀਦਾ?
ਜਿਵੇਂ ਨਾ ਪ੍ਰੋਡਕਟ ਕੋਈ ਸਾਡੇ ਥਰੂ ਸ਼ੁਰੂ ਕਰਦਾ, ਜਿਵੇਂ ਉਹ ਸਾਡੀ ਵੈਬਸਾਈਟ ਤੇ ਜਾਂਦੇ ਆ ਲੋਕੀ www.vaidwan.com, ਉਹ ਜਿਹੜੀ ਵੈਬਸਾਈਟ ਹੈ ਆਪਣੀ, ਉਹਦੇ ਉੱਤੇ ਅਸੀਂ ਜਦੋਂ ਕਹਿੰਦੇ ਹਾਂ ਕਿ ਤੁਸੀਂ ਲਿਖੋ ਆਪਣਾ ਹੇਅਰ ਪ੍ਰੋਬਲਮ, ਤਾਂ ਉਹਨਾਂ ਨੂੰ ਸਾਡੀ ਸਾਈਟ ਤੇ ਸਾਡੇ ਜਿੰਨੇ ਵੀ ਹੇਅਰ ਦੇ ਉੱਤੇ ਪ੍ਰੋਡਕਟ ਨੇ
ਹੂੰ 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 ਹੂੰ
ਪ੍ਰੋਬਲਮ।
ਜਾਂ ਜਿੰਨੀ ਕੁ ਅਸੀਂ ਜਾਣਕਾਰੀ, ਜਿੰਨੇ ਕੁ ਸਾਨੂੰ ਗਿਆਨ ਆ, ਪੂਰੀ ਜਾਣਕਾਰੀ ਦਿੱਤੀ ਹੋਈ ਆ।
ਹੂੰ ਹੂੰ ਹੂੰ
ਉਹਨੂੰ ਆਪਣੀ ਭਾਸ਼ਾ ਦੇ ਵਿੱਚ ਕਲਿੱਕ ਕਰੋ, ਹਿੰਦੀ, ਪੰਜਾਬੀ, ਇੰਗਲਿਸ਼, ਉਰਦੂ, ਜਿਹੜੀ ਮਰਜ਼ੀ,
ਹੂੰ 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 ਹੂੰ
ਹੂੰ ਹੂੰ।
ਮਤਲਬ 60-70 ਭਾਸ਼ਾ ਹੈਗੀਆਂ ਨੇ ਜਿਹੜੀਆਂ ਉਹਦੇ ਵਿੱਚ ਅਸੀਂ ਦਿੱਤੀਆਂ ਨੇ।
ਹੂੰ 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 ਹੂੰ
ਆਪਣੀ ਆਪਣੀ ਭਾਸ਼ਾ ਤੁਸੀਂ ਉਹਦੇ ਵਿੱਚ ਸਿਲੈਕਟ ਕਰਕੇ ਉਹਨੂੰ ਤੁਸੀਂ ਪੜ੍ਹ ਸਕਦੇ ਹੋ। ਉਹ
ਹੂੰ ਹੂੰ।
ਜੀ।
ਜਦੋਂ ਪੜ੍ਹਦਾ ਇਨਸਾਨ ਤਾਂ ਫਿਰ ਉਹ ਨਾਲ ਸਾਡੇ ਨਾਲ ਚੈਟ ਵੀ ਕਰ ਲੈਂਦਾ ਕਈ ਵਾਰੀ।
ਹੂੰ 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 ਹੂੰ
ਅੱਛਾ ਜੀ।
ਅੱਛਾ, ਫਿਰ ਜਿਹੜੇ ਸਾਡੇ ਐਕਸਪਰਟ ਨੇ ਉਹ ਸਾਰੇ BAMS doctor ਨੇ ਜਾਂ
ਹੂੰ ਹੂੰ ਹੂੰ।
ਹੂੰ ਹੂੰ ਹੂੰ।
ਡਾਈਟੀਸ਼ੀਅਨ ਨੇ, ਉਹ ਨਾਲ ਹੀ ਉਹਨੂੰ ਜਵਾਬ ਦੇ ਦਿੰਦੇ ਆ
ਓਕੇ।
ਓਕੇ।
ਤੇ ਉਹ ਲੋਕੀ ਫਿਰ ਉਹਨੂੰ ਯੂਜ਼ ਕਰਦੇ ਆ। ਫਿਰ ਜਿਹੜਾ ਅਸੀਂ ਬਾਕਸ ਭੇਜਦੇ ਆ, ਜਿੱਦਾਂ ਇਹ ਮੰਨ ਲਓ ਇਹ ਵੀਟ ਗ੍ਰਾਸ ਦੀ ਆਪਾਂ ਗੱਲ ਕਰੀਏ, ਜਦੋਂ ਇਹ ਬਾਕਸ ਜਾਂਦਾ ਇਹਦੇ ਉੱਤੇ ਇੱਕ ਇੱਕ ਚੀਜ਼ ਮੈਂਸ਼ਨ ਹੈ
ਹੂੰ ਹੂੰ। ਡਿਸਕਲੋਜ਼ ਗਿਆ। ਹੂੰ ਹੂੰ
ਹੂੰ ਹੂੰ ਹੂੰ
ਤੇ ਪਲੱਸ ਇਹਦੇ ਨਾਲ ਅਸੀਂ ਸਕੈਨਰ ਲਾਇਆ ਹੋਇਆ, ਤਾਂ ਉਹ ਅੱਜ ਕੱਲ੍ਹ ਬੜੇ ਬੱਚੇ ਐਕਸਪਰਟ ਨੇ, ਉਹ
ਹੂੰ।
ਹੂੰ ਹੂੰ ਹੂੰ
ਇਹਨੂੰ ਸਕੈਨ ਕਰਦੇ ਆ ਤੇ ਉਹ ਸਾਰਾ ਉਹਨਾਂ ਦੇ ਅੱਗੇ ਖੁੱਲ ਜਾਂਦਾ ਤੇ
ਡਾਟਾ ਖੁੱਲ ਜਾਂਦਾ।
ਹੂੰ ਹੂੰ
ਉਹਨੂੰ ਦੇਖ ਕੇ ਵੀ ਇਹ ਕਿੰਨੀ ਦੇਰ ਖਾਣਾ, ਕਦੋਂ ਖਾਣਾ,
ਹੂੰ ਹੂੰ
ਹੂੰ ਹੂੰ ਹੂੰ
ਕਿੰਨੀ ਉਮਰ ਦੇ ਪਰਸਨ ਨੇ ਕਿਵੇਂ ਲੈਣਾ ਤੇ ਫਿਰ ਇਹਨੂੰ ਕਿਵੇਂ ਦੁਬਾਰਾ ਮੰਗਾਉਣਾ, ਉਹ ਸਾਰੀ ਚੀਜ਼ ਇਹਦੇ ਵਿੱਚ ਮੈਂਸ਼ਨ ਹੁੰਦੀ ਹੈ, ਤਾਂ ਕਿ
ਹੂੰ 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 ਹੂੰ।
ਹੂੰ ਹੂੰ
ਉਹਨਾਂ ਨੂੰ ਐਂ ਲੱਗੇ ਵੀ ਇਹ ਸ਼ੋਰੂਮ ਹੀ ਸਾਡੇ
ਹੂੰ ਹੂੰ
ਜੀ ਜੀ ਜੀ।
ਹੱਥ 'ਚ ਹੈ, ਸਾਡਾ ਸ਼ੋਰੂਮ ਹੈ। ਮਤਲਬ ਕਈ ਲੋਕੀ ਕਹਿਣਗੇ ਗੋਇਲ ਸਾਹਿਬ ਕਿੱਥੇ ਮਿਲੋਗੇ, ਮੈਂ ਕਹਿੰਦਾ ਵੀ ਮੈਂ ਤਾਂ ਚੰਡੀਗੜ੍ਹ ਹੀ ਮਿਲੂੰਗਾ, ਲੇਕਿਨ ਜੇ ਤੁਸੀਂ ਚਾਹੁੰਦੇ ਹੋ ਮੈਂ ਤੁਹਾਡੇ ਘਰੇ ਮਿਲਾਂ ਤਾਂ ਸਾਡੀ ਗੂਗਲ ਤੇ ਚਲੇ ਜਾਓ, ਮੈਂ ਤੁਹਾਡੇ ਕੋਲ ਹੀ ਬੈਠਾ, 24 ਘੰਟੇ ਤੁਹਾਡੇ ਨਾਲ ਡਿਸਕਸ ਚੱਲਦੀ ਰਹਿੰਦੀ ਹੈ।
ਹੂੰ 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 ਹੂੰ। ਨਹੀਂ, ਇਹ ਤਾਂ ਵਧੀਆ, ਤੁਸੀਂ ਬਹੁਤ ਈਜ਼ੀ ਬਣਾਤਾ ਸਾਰਿਆਂ ਲਈ।
ਇਸ ਤਰ੍ਹਾਂ ਇਹ, ਹਾਂ, ਇਹ ਸਭ ਤੋਂ ਈਜ਼ੀ ਸਿਸਟਮ ਹੈ।
ਬਿਲਕੁਲ। ਸਰ, ਅੱਜ ਕੱਲ੍ਹ ਹਰ ਕੋਈ ਚਾਹ ਦਾ ਸ਼ੌਕੀਨ ਆ। ਜਿੱਦਾਂ ਮੇਰੀ ਮੰਮਾ, ਉਹਨਾਂ ਨੂੰ ਇਹ ਹੁੰਦਾ ਕਿ ਸਵੇਰੇ ਚਾਹ 10 ਵਜੇ ਬਣਾ ਲਈ, ਉਦੋਂ ਬਾਅਦ ਫੇਰ ਚਾਹ ਬਣਾ ਲਓ, ਜੇ ਕੋਈ ਆ ਗਿਆ ਫੇਰ ਚਾਹ ਧਰ ਲਓ। ਮਤਲਬ ਉਹਨਾਂ ਨੂੰ ਇਹ ਹੁੰਦਾ ਕਿ ਮੈਨੂੰ ਚਾਹ ਮਿਲਣੀ ਮਿਲਣੀ ਚਾਹੀਦੀ ਹੈ।
ਹੂੰ ਹੂੰ ਹੂੰ
ਅਸੀਂ ਦੋ ਤਿੰਨ ਵਾਰ ਇਹ ਵੀ ਕੀਤਾ ਕਿ ਮਤਲਬ ਮੰਮੀ ਚਾਹ ਘਟਾ ਦਿਓ, ਹਨਾ, ਡਾਕਟਰ ਨੇ ਵੀ ਕਿਹਾ ਕਿ ਨਹੀਂ ਨਹੀਂ, ਤੁਸੀਂ ਚਾਹ ਨਹੀਂ ਪੀਣੀ। ਜਿੱਦਾਂ ਹੀ ਉਹਨਾਂ ਨੇ ਚਾਹ ਛੱਡੀ ਤੇ ਉਹਨਾਂ ਨੂੰ ਹੈਡੇਕ ਹੋਣ ਲੱਗ ਗਿਆ। ਤੇ ਉਹ ਅਗਰ ਚਾਹ, ਮਤਲਬ ਆਪਾਂ ਕੀ ਕਰ ਸਕਦੇ ਹਾਂ ਉਹਨਾਂ ਲਈ ਚਾਹ ਛੁਡਾਉਣ ਲਈ?
ਹੁਣ ਤੁਸੀਂ ਦੇਖੋ ਵੀ ਚਾਹ ਛੱਡੀ, ਹੈਡੇਕ ਹੋ ਗਿਆ।
ਹਾਂਜੀ।
ਹੂੰ ਹੂੰ
ਮੈਂ ਚਾਹ ਦੇ ਖਿਲਾਫ ਵੀ ਨਹੀਂ ਹੈਗਾ, ਪਰ ਮੈਂ ਬਹੁਤਾ ਉਹਦੇ ਫੇਵਰ 'ਚ ਵੀ
ਹੂੰ
ਹੂੰ
ਕਿਉਂ
ਹੂੰ ਹੂੰ ਹੂੰ
ਹੂੰ
ਨਹੀਂ ਹੈਗਾ ਕਿ ਮੈਨੂੰ ਉਹਦੇ ਸਾਈਡ ਇਫੈਕਟ ਪਤਾ ਹੈ ਕਿਆ, ਪਰ ਮੈਨੂੰ ਉਹਦੇ ਗੁੱਡ ਇਫੈਕਟ ਵੀ ਪਤਾ ਹੈ।
ਹੂੰ ਹੂੰ। ਓਕੇ।
ਹੂੰ ਹੂੰ।
ਐਸੀ ਗੱਲ ਨਹੀਂ, ਹਰ ਚੀਜ਼ ਦਾ ਅੱਛਾ ਤੇ ਬੁਰਾ ਦੋਨੋਂ ਇਫੈਕਟ ਹੁੰਦੇ ਆ।
ਹੂੰ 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 ਹੂੰ
ਚਾਹ ਅਗਰ ਤਾਂ ਆਪਾਂ ਦਿਨ 'ਚ ਦੋ ਵਾਰੀ ਲੈਂਦੇ ਆ, ਉਹ ਵੀ ਕੁਝ ਖਾ ਪੀ ਕੇ, ਉਸ ਤੋਂ ਬਾਅਦ।
ਹੂੰ ਹੂੰ।
ਕਈ ਤਾਂ ਪਤਾ ਕਿ ਖਾਣਾ ਖਾਇਆ,
ਕਈ ਤਾਂ ਰੋਟੀ ਨਾਲ ਵੀ
ਹਾਂ, ਪਹਿਲਾਂ ਸਵੇਰੇ ਉੱਠਣ ਸਾਰ ਹੀ
ਹਾਂ, ਹੁਣ ਜਿਵੇਂ
ਲੈਂਦੇ ਆ ਚਾਹ।
ਚਾਹ ਪੀਣ ਲੱਗ ਜਾਂਦੇ ਆ।
ਜੀ ਜੀ।
ਰੋਟੀ ਖਾਧੀ, ਕਈ ਲੋਕ ਕਹਿਣਗੇ ਚਾਹ ਪੀ ਲਓ, ਥੋੜੀ ਰੋਟੀ ਹਜਮ ਜੀ ਹੋ ਜਾਊਗੀ।
ਹੂੰ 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 ਹੂੰ।
ਉਹ ਹਜਮ ਨਹੀਂ ਹੁੰਦੀ, ਉਲਟਾ ਬਾਡੀ ਦੇ ਅੰਦਰ ਕੈਮੀਕਲ ਰਿਐਕਸ਼ਨ ਹੁੰਦਾ, ਉਹ ਸਾਡੇ ਹੌਲੀ ਹੌਲੀ ਨਸਾਂ ਨੂੰ ਵੀਕ ਕਰਦਾ।
ਓਕੇ।
ਜੇ ਅਸੀਂ ਨਹੀਂ ਪੀਵਾਂਗੇ, ਸਾਡੀ ਬਾਡੀ ਹੈਬਚੁਅਲ ਹੋ ਗਈ ਉਹਦੀ, ਤੇ ਉਹ ਸਾਨੂੰ ਨੁਕਸਾਨ ਹੈ।
ਹੂੰ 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 ਹੂੰ। ਨਹੀਂ, ਜਿੱਦਾਂ ਆਪਾਂ ਪਰੌਂਠਾ ਜਿੱਦਾਂ ਕੋਈ ਬਣਾ ਦਿੰਦੇ ਆ, ਉਹਦੇ ਨਾਲ ਵੀ ਚਾਹ ਪੀ ਲੈਂਦੇ ਆ, ਆਲੂ ਦਾ ਪਰੌਂਠੇ ਨਾਲ ਚਾਹ ਪੀ ਲਈ ਤਾਂ ਵੀ।
ਡਬੋ ਡਬੋ ਕੇ, ਹੈਂ, ਡਬੋ
ਹਾਂ।
ਹਾਂ, ਹਨਾ।
ਡਬੋ ਕੇ ਵੀ ਖਾਂਦੇ, ਪਰ ਉਹ ਚਾਹ 'ਚ ਪਰੌਂਠਾ ਨਹੀਂ ਡਬੋ ਰਹੇ, ਉਹ ਆਪਣੀ ਸਿਹਤ ਡਬੋ ਰਹੇ ਆ।
ਹਾਂਜੀ। ਹਾਂ ਹਾਂ ਹਾਂ।
ਹੂੰ
ਮੈਂ ਜੋ ਬਾਕੀ ਤਾਂ ਠੀਕ ਹੈ, ਧੱਕਾ ਚੱਲੀ ਜਾਂਦਾ ਦੁਨੀਆ 'ਚ,
ਹਾਂਜੀ ਹਾਂਜੀ।
ਹੂੰ ਹੂੰ
ਲੋਕੀ ਦਾਰੂ ਪੀਂਦੇ ਆ।
ਹੂੰ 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 ਹੂੰ
ਇੱਕ ਬੰਦਾ ਸੀਗਾ, ਉਹਨੂੰ ਘਰ ਵਾਲੀ ਨੇ ਕਿਹਾ ਵੀ ਤੂੰ ਚਾਹ ਪੀ ਲਿਆ ਕਰ, ਦਾਰੂ ਛੱਡ ਦੇ।
ਹੂੰ
ਉਹ ਮੈਂ ਜਾਣਦਾ ਉਹਨੂੰ ਚੰਗੀ ਤਰ੍ਹਾਂ, ਮੇਰੇ ਕੋਲ ਉਹਨਾਂ ਨੇ ਫਿਰ ਛੱਡੀ ਬਾਅਦ ਚੋਂ, ਦਾਰੂ ਵੀ ਛਡਾਈ ਉਹਨਾਂ ਦੀ।
ਹੂੰ। ਓਕੇ।
ਉਹ ਕੀ ਕਰਿਆ ਕਰਨ ਵੀ ਉਹ ਹਰ ਵਕਤ ਚਾਹ ਹੀ ਪੀ ਜਾਵੇ ਚਾਹ 'ਚ, ਹੈ ਨਾ।
ਹੂੰ ਹੂੰ ਹੂੰ।
ਤੇ ਮਤਲਬ ਉਹ ਸਾਨੂੰ ਦੱਸਿਆ ਕਿਸੇ ਬਹੁਤ ਖਾਸ, ਤਾਂ ਮਤਲਬ ਕਈ ਲੋਕੀ ਐਂ ਵੀ ਧੱਕਾ ਕਰਦੇ ਨੇ ਆਪਦੇ ਨਾਲ, ਉਹ ਵੀ ਜੀ
ਹਾਂ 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 ਹਾਂ। ਹਾਂਜੀ ਹਾਂਜੀ।
ਹੂੰ ਹੂੰ
ਜਾਂਦੇ ਨੇ ਵਧੀਆ ਜ਼ਿੰਦਗੀ, ਉਹਨਾਂ ਨੂੰ ਜੀਣੀ ਆਉਂਦੀ ਹੈ। ਪਰ
ਹੂੰ।
ਹੂੰ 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 ਹੂੰ।
ਜਿਹੜੀ ਹੁਣ ਚਾਹ ਦੀ ਤੁਸੀਂ ਗੱਲ ਕੀਤੀ ਵੀ ਮੰਮੀ ਤੁਹਾਡੇ ਚਾਹ ਪੀਂਦੇ ਆ, ਤੁਹਾਡੇ ਮੰਮੀ ਨਹੀਂ, ਸਾਡੇ ਮੰਮੀ ਵੀ, ਸਾਰਿਆਂ ਦੇ
ਮੇਰੇ ਮੰਮੀ
ਸਾਰਿਆਂ
ਮੰਮੀਆਂ ਨੇ।
ਵੀ।
ਨੇ, ਕਿਉਂਕਿ ਹੁਣ ਤਾਂ ਵੈਦਰ ਵੀ ਇਦਾਂ ਹੋ ਗਿਆ
ਕਿਉਂਕਿ ਅੱਜ ਕੱਲ੍ਹ ਦੇ ਬੱਚੇ ਥੋੜ੍ਹੇ ਜਿਹੇ, ਅੱਜ
ਹਾਂਜੀ।
ਕਿ ਸਾਨੂੰ ਚਾਹ ਵੀ ਚਾਹੀਦੀ ਆ।
ਕੱਲ੍ਹ ਜਿਹੜੀ ਯੂਥ ਹੈ, ਇਹ ਥੋੜ੍ਹੀ ਜਿਹੀ ਚਾਹ ਵੱਲ ਇੰਟਰਸਟ ਕਿਉਂ ਘੱਟ ਗਿਆ?
ਹੂੰ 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 ਹੂੰ
ਇਹਨਾਂ ਨੂੰ ਮੌਕਾ ਹੀ ਨਹੀਂ ਮਿਲਦਾ, ਇਹਨਾਂ ਨੂੰ ਕੋਈ ਬਣਾ ਕੇ ਦੇਣ ਵਾਲਾ ਹੈ ਨਹੀਂ, ਆਪ ਬਣਾਉਣੀ ਨਹੀਂ,
ਹੂੰ।
ਹੂੰ
ਮੰਮੀ
ਹਾਂਜੀ ਹਾਂਜੀ।
ਹੂੰ
ਤਾਂ ਘੂਰ ਕੇ ਵੀ ਬਣਵਾ ਲੈਂਦੀ ਹੈ।
ਹਾਂ ਹਾਂ ਹਾਂ।
ਤਾਂ ਲੇਕਿਨ ਚਾਹ ਜਿਹੜੀ ਹੈ ਨਾ, ਇਹ ਦਿਨ 'ਚ ਅਗਰ ਦੋ ਵਾਰ, ਜਿਵੇਂ ਪਿੱਛੇ ਜੇ ਕਰੋਨਾ ਕਾਲ ਸੀਗਾ, ਅਸੀਂ ਉਸ ਟਾਈਮ ਲੋਕਾਂ ਨੂੰ ਕਿਹਾ ਵੀ ਤੁਸੀਂ ਚਾਹ ਦਾ ਸਹਾਰਾ ਲਓ।
ਹੂੰ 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 ਹੂੰ। ਜੀ ਜੀ।
ਹੂੰ
ਚਾਹ ਨੇ ਕਰੋਨਾ ਕਾਲ 'ਚ ਲੋਕਾਂ ਨੂੰ ਬਹੁਤ ਫਾਇਦਾ ਕੀਤਾ, ਮਤਲਬ ਵਨ ਟਾਈਮ ਸਵੇਰੇ, ਵਨ
ਹੂੰ ਹੂੰ ਹੂੰ।
ਹੂੰ ਹੂੰ ਹੂੰ
ਟਾਈਮ ਸ਼ਾਮ ਨੂੰ। ਲੇਕਿਨ ਚਾਹ ਰੋਟੀ ਤੋਂ ਅੱਧਾ ਪੌਣਾ ਘੰਟਾ ਬਾਅਦ, ਇਹ ਨਾ ਹੋਵੇ ਵੀ ਤੁਸੀਂ ਹਲੇ ਖਾਣਾ ਖਾ ਕੇ ਹਟੇ ਹੋ, ਤੁਸੀਂ ਜਿੱਥੇ ਤਾਂ ਸੌਂਫ ਖਾਣੀ ਸੀ, ਉਹਦੇ ਨਾਲ ਗੁੜ ਖਾਣਾ ਸੀ, ਉਹਦੀ ਜਗ੍ਹਾ ਤੁਸੀਂ ਚਾਹ, ਉਹ ਵੀ ਚਾਹ ਉੱਤੋਂ ਗੁੜ ਵਾਲੀ ਚਾਹ, ਹੋਰ ਨਵਾਂ
ਓਕੇ। ਹੂੰ। ਚਾਹ ਪੀ ਰਹੇ।
ਹੂੰ
ਪੰਗਾ।
ਅੱਛਾ, ਉਹ ਨਹੀਂ ਸਹੀ।
ਚਾਹ ਤੇ ਗੁੜ, ਚਾਹ ਚਾਹ ਪੱਤੀ ਇੱਕ ਕੈਮੀਕਲ ਹੈ, ਗੁੜ ਅੰਮ੍ਰਿਤ ਹੈ।
ਜੀ। ਹਾਂ ਹਾਂ ਹਾਂ
ਅੰਮ੍ਰਿਤ ਦਾ ਤੇ ਉਹਦਾ ਮੇਲ ਕਿਵੇਂ ਹੋ ਸਕਦਾ?
ਓਕੇ, ਰਿਐਕਸ਼ਨ ਬਿਲਕੁਲ।
ਰਿਐਕਟ।
ਹੂੰ
ਹੂੰ ਹੂੰ
ਉਹ ਅਸੀਂ ਜਦੋਂ ਪੀਂਦੇ ਹਾਂ ਫਿਰ ਉਦੋਂ ਤਾਂ ਬੜਾ ਵਧੀਆ ਲੱਗਦਾ, ਬੜਾ ਆਨੰਦ ਜਿਹਾ, ਸਾਰੇ ਜਾਣੇ ਵੈਰੀ ਟੇਸਟੀ ਕਹਿ ਕੇ ਨਿਕਲ ਜਾਂਦੇ ਆ।
ਹੂੰ
ਪਰ ਜਦੋਂ ਸਵੇਰੇ ਉਹਦੀ ਗੱਲ ਬਣਦੀ ਆ, ਪੇਟ ਖਰਾਬ, ਕਬਜ਼, ਗੈਸ, ਕਿਸੇ ਨੂੰ ਕੁਛ, ਤਾਂ ਉਹ ਪ੍ਰੋਬਲਮ ਆਉਂਦੀਆਂ ਨੇ।
ਹੂੰ ਹੂੰ
ਹਾਂ, ਇਹ ਜ਼ਰੂਰ ਹੈ ਵੀ ਦਿਨ 'ਚ 2 ਵਾਰੀ ਚਾਹ ਪੀਣਾ ਬਹੁਤ ਵਧੀਆ ਚੀਜ਼ ਹੈ, ਪੀਣਾ ਚਾਹੀਦਾ।
ਹੂੰ ਹੂੰ ਓਕੇ।
ਪਰ ਜੇ ਤੁਸੀਂ ਚਾਹ ਤੋਂ ਦੂਰ ਹੀ ਰਹਿਣਾ ਚਾਹੁੰਦੇ ਹੋ ਤਾਂ ਆਯੁਰਵੈਦਿਕ ਸਿਸਟਮ ਦੇ ਵਿੱਚ ਬਹੁਤ ਅੱਛੀਆਂ ਚੀਜ਼ਾਂ ਹੈਗੀਆਂ ਨੇ।
ਹੂੰ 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 ਹੂੰ
ਜਿਵੇਂ ਮੰਨ ਲਓ ਅਰਜੁਨ ਛਾਲ, ਅਰਜੁਨ ਦਾ ਇੱਕ ਪੇੜ ਆ। ਮੈਂ ਤਾਂ ਆਪਣੇ ਬਹੁਤ ਸਾਰੇ ਜਿਹੜੇ ਮੇਰੇ ਕੋਲੇ ਆਉਂਦੇ ਆ ਰੋਜ਼ ਪੇਸ਼ੈਂਟ, ਕਾਫੀ ਤਾਂ ਮੇਰੇ ਕੋਲ ਪੰਜਾਬ ਦੇ ਮੇਰੇ ਭੈਣ ਭਰਾ ਸਾਰੇ ਪੰਜਾਬ ਤੋਂ ਹੀ ਆਉਂਦੇ ਆ। ਉਹਨਾਂ ਨੂੰ ਮੈਂ ਕਹਿਣਾ ਹੁੰਦਾ ਘਰੇ ਮੋਟਰ ਆਪਣੇ ਜ਼ਿਮੀਂਦਾਰ ਕੋਈ ਕੁਛ ਹੈ ਨਾ, ਵੀ ਜੇ ਨਹੀਂ ਵੀ ਹੈਗੀ ਤਾਂ ਵੀ ਜਿੱਥੇ ਵੀ ਪਿੰਡ 'ਚ ਤੁਹਾਨੂੰ ਵਧੀਆ ਲੱਗੇ ਉੱਥੇ ਇੱਕ ਅਰਜੁਨ ਦਾ ਪੇੜ ਲਾ ਕੇ ਰੱਖੋ।
ਓਕੇ।
ਅਰਜੁਨ ਦਾ ਪੇੜ ਮਤਲਬ ਦਿਲ ਦਾ ਸਭ ਤੋਂ ਬੈਸਟ ਦੋਸਤ, ਆਪਣੇ ਹਾਰਟ ਦਾ ਸਭ ਤੋਂ ਬੈਸਟ ਦੋਸਤ।
ਓਕੇ। ਹੂੰ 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 ਹੂੰ
ਅਰਜੁਨ ਦਾ ਪਾਊਡਰ ਲੈ ਲਓ ਜਾਂ ਅਰਜੁਨ ਦੀ ਲੱਕੜੀ ਲੈ ਲਓ, ਉਹਨੂੰ ਰਾਤ ਨੂੰ ਪਾਣੀ 'ਚ ਭਿਉਂ ਕੇ ਸਵੇਰੇ ਪੀ ਲਓ, ਜਾਂ ਫਿਰ ਉਹਨੂੰ ਜਦੋਂ ਚਾਹ ਪੀਣ ਦਾ ਬਹੁਤਾ ਹੀ ਮੂਡ ਹੈ,
ਹੂੰ
ਹੂੰ ਹੂੰ
2-4 ਪੱਤੇ ਤੁਲਸੀ ਦੇ, ਉਹਦੇ ਵਿੱਚ ਅਰਜੁਨ ਦਾ ਸੱਕ ਤੇ ਇਦਾਂ ਦੀਆਂ ਅਦਰਕ ਪਾ ਲਓ, ਇਹ ਸਾਰਾ ਪਾ ਕੇ ਉਹ ਕਾੜਾ ਬਣਾ ਲਓ।
ਹੂੰ ਓਕੇ, ਮਤਲਬ ਕਾਵਾ, ਓਕੇ।
ਉਹ ਜਿਹੜਾ ਕਾੜਾ ਹੈ ਨਾ ਜੀ, ਉਹ ਤੁਹਾਨੂੰ ਕਾਫੀ ਦੇਰ ਤੱਕ ਜਿਹੜਾ ਤੁਸੀਂ ਕਹਿੰਦੇ ਸਿਰ ਦੁਖਦਾ ਉਹ ਤੋਂ
ਹੂੰ ਹੂੰ ਹੂੰ
ਹੂੰ
ਹੂੰ ਹੂੰ ਹੂੰ ਹੂੰ ਹੂੰ
ਬਚਾਉਂਦਾ, ਕਿਉਂਕਿ ਤੁਲਸੀ ਬਹੁਤ ਵਧੀਆ ਚੀਜ਼ ਹੈ ਔਰ ਜਿਹੜਾ ਅਦਰਕ ਹੈ ਉਸ ਤੋਂ ਵੀ ਉੱਪਰ ਚੀਜ਼ ਹੈ।
ਹੂੰ ਹੂੰ
ਫਿਰ ਜੇ ਅਰਜੁਨ ਦਾ ਸੱਕ ਪੈ ਗਿਆ, ਉਹਨੇ ਤੁਹਾਡੀਆਂ ਹਾਰਟ ਦੀਆਂ ਆਰਟਰੀਜ਼ ਨੂੰ ਹੈਲਪ ਕਰਨੀ ਆ,
ਹੂੰ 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 ਹੂੰ
ਹੂੰ ਹੂੰ
ਤਾਂ ਉਹ ਜਿਹੜੀ ਚੀਜ਼ ਆ ਉਹ ਤੁਹਾਨੂੰ ਲਾਈਫ ਟਾਈਮ ਲਈ ਬਿਮਾਰੀਆਂ ਤੋਂ ਬਚਾਊਗੀ।
ਹੂੰ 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 ਹੂੰ
ਜਿਹੜੀ ਅਸੀਂ ਚਾਹ ਜ਼ਿਆਦਾ ਪੀਂਦੇ ਹਾਂ ਉਹ ਬਿਮਾਰੀਆਂ ਦੇ ਨੇੜੇ ਲੈ ਕੇ ਜਾਊਗੀ।
ਓਕੇ।
ਹੁਣ ਸਾਡੇ ਜਿਵੇਂ ਕਈ ਆਉਣਗੇ, ਗੋਇਲ ਸਾਹਿਬ ਤੁਸੀਂ ਦੱਸ ਦਿੰਦੇ ਹੋ ਇੰਨੀਆਂ ਗੱਲਾਂ ਕਿਹੜਾ ਯਾਦ ਰੱਖੇ।
ਹੂੰ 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 ਹੂੰ
ਮੈਂ ਕਹਿੰਦਾ ਰੱਖਿਆ ਵੀ ਕਰੋ, ਸਾਰੀਆਂ ਗੱਲਾਂ ਸਾਡੇ ਤੇ ਵੀ ਨਾ ਛੱਡੋ, ਕਿਉਂਕਿ ਇੱਕ ਅਨਾਰ 100 ਬਿਮਾਰ ਕਿੰਨੇ ਕੁ ਲੋਕਾਂ ਨੂੰ ਅਸੀਂ ਵੀ ਦੇ ਦਾਂਗੇ ਚੀਜ਼ਾਂ।
ਹੂੰ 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 ਹੂੰ
ਜੀ ਜੀ।
ਪਰ ਇਹ ਜ਼ਰੂਰ ਹੈ ਕਿ ਜਿੰਨੇ ਕੁ ਸਾਡੇ ਕੋਲ ਆਉਂਦੇ ਨੇ ਜਾਂ ਜਿੰਨੇ ਕੁ ਲੋਕਾਂ ਨੂੰ ਅਸੀਂ ਪਹੁੰਚਾ ਸਕਦੇ ਹਾਂ, ਸਾਡੀ ਜਿੰਨੀ ਕੁ ਕਪੈਸਿਟੀ ਆ ਉਹਨਾਂ ਕੁ। ਪਰ ਆਰਡਰ ਕਰਕੇ ਨਾ ਥੋੜ੍ਹਾ ਜਿਹਾ ਵੇਟ ਕਰ ਲਿਆ ਕਰੋ, ਕਿਉਂਕਿ ਅਸੀਂ ਉਹ ਕੰਮ ਨਹੀਂ ਕਰਦੇ ਵੀ ਜੇ ਮਤਲਬ ਜ਼ਿਆਦਾ ਆਰਡਰ ਆ ਗਏ ਤਾਂ ਕੋਈ ਚੀਜ਼ ਮਰਜ਼ੀ ਭੇਜੀ ਜਾਓ, ਇਸ ਤਰ੍ਹਾਂ ਦਾ ਨਹੀਂ ਹੁੰਦਾ।
ਹੂੰ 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 ਹੂੰ
ਸਾਡੇ ਕੋਲ ਜੇ ਮਤਲਬ ਜੜੀ ਬੂਟੀਆਂ 'ਚ 10 ਪੈਂਦੀਆਂ ਨੇ, 9 ਅਗਰ 9 ਹੈਗੀਆਂ, 10ਵੀਂ ਜੜੀ ਬੂਟੀ ਨਹੀਂ ਹੈਗੀ, ਜਦੋਂ ਤੱਕ ਉਹ ਅਵੇਲੇਬਲ ਨਹੀਂ ਹੁੰਦੀ ਅਸੀਂ ਨਹੀਂ ਭੇਜਣਾ ਪ੍ਰੋਡਕਟ ਕਿਸੇ ਨੂੰ ਵੀ, ਨਾ ਅਸੀਂ ਦਈਏ ਨਾ ਕੋਈ ਮੰਗੇ ਇੱਦਾਂ, ਜੇ ਉਹਨਾਂ ਨੂੰ ਸਮਝ ਆ ਜਾਂਦੀ ਆ।
ਹੂੰ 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 ਜੀ ਜੀ।
ਹੁਣ ਇਹਦੇ ਵਿੱਚ ਦੇਖੋ ਤੁਸੀਂ ਛੋਟੀ ਇਲਾਇਚੀ, ਉਸ ਤੋਂ ਬਾਅਦ ਜਿਹੜੇ ਹੈਗੇ ਉਹ ਆਪਣੇ ਫੁੱਲ ਹੁੰਦੇ ਆ ਜੀ, ਜਿਨ੍ਹਾਂ ਨੂੰ ਗੁਲਕੰਦ ਵਗੈਰਾ ਬਣਦੀ ਆ, ਗੁਲਾਬ ਦੇ ਫੁੱਲ, ਗੇਂਦੇ ਦੇ ਫੁੱਲ।
ਜੀ ਹਾਂਜੀ।
ਇਹ 'ਚ ਅਸੀਂ ਮੇਨ ਗੇਂਦਾ।
ਹੂੰ ਹੂੰ ਹੂੰ
ਅੱਛਾ ਚਲੋ ਗੱਲਾਂ 'ਚੋਂ ਗੱਲ ਆਈ, ਤੁਸੀਂ ਆਪਣੇ ਮੰਮੀ ਨੂੰ ਕਹੋ ਕਿ ਮੰਮੀ ਗੇਂਦੇ ਦਾ ਫੁੱਲ ਸੁਕਾ ਲਓ, ਸੁਕਾ ਕੇ ਉਹ ਫੁੱਲ ਨੂੰ ਇੱਕ ਦਿਨ ਉਬਾਲ ਕੇ ਚਾਹ ਵਾਂਗੂ, ਚਾਹ ਦੀ ਪੱਤੀ ਦੀ ਜਗ੍ਹਾ ਉਹ ਪਾ ਕੇ ਤੁਸੀਂ ਪੀ ਕੇ ਦੇਖਿਓ, ਜੇ ਸ਼ਾਮ ਤੱਕ ਨਾ ਗਾਣਾ ਗਾਵੇ ਸਸੁਰਾਲ ਗੇਂਦਾ ਫੁੱਲ, ਮਤਲਬ
ਹੂੰ ਹੂੰ ਆਹਾਂ।
<laughs> ਹਾਂਜੀ।
ਸਰੀਰ ਖਿੜ ਜਾਂਦਾ ਉਹਦੇ ਨਾਲ।
ਹਾਂ
ਉਹ ਐਸੀ ਚੀਜ਼ ਆ। ਤੇ ਇਹਦੇ ਵਿੱਚੋਂ ਸਾਰੀਆਂ ਚੀਜ਼ਾਂ ਜੀ, ਲੌਂਗ ਪਾਇਆ, ਮਲੱਠੀ ਪਾਈ ਆ, ਦਾਲਚੀਨੀ ਪਾਈ ਆ, ਉਸ ਤੋਂ ਬਾਅਦ ਸਾਰਾ ਨੁਸਖਾ ਮੈਂ ਲਿਖਿਆ, ਬੜੀ ਇਲਾਇਚੀ ਪਾਈ ਹੈ, ਸੇਲਮ ਦੀ ਜੜ ਪਾਈ ਹੈ, ਆਲਰੇਡੀ ਐਵਰੀਥਿੰਗ।
ਹੂੰ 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 ਮਤਲਬ ਚਾਹ ਦਾ ਮਸਾਲਾ ਇਹ ਨਾ।
ਇਹ 'ਚ ਅਰਜੁਨ ਦਾ ਸੱਕ ਵੀ ਆ, ਅਰਜੁਨ ਦਾ ਸੱਕ ਦੇਖੋ ਸਭ ਤੋਂ ਲਾਸਟ, ਫਿਰ ਉਸ ਤੋਂ ਬਾਅਦ ਮਿਰਚ ਵੀ ਪਾਈ ਹੈ ਜੀ ਕਾਲੀ ਛੋਟੀ, ਮਤਲਬ ਇਹਦਾ ਟੇਸਟ ਆਉਂਦਾ।
ਹੂੰ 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 ਹੂੰ
ਇਹਦੇ 'ਚ ਸੌਂਫ ਤਾਂ ਇੱਥੇ ਪਈ ਉਹ ਦਿਖੂਗੀ ਤੁਹਾਨੂੰ, ਦੇਖਿਓ।
ਹੂੰ ਹੂੰ
ਤੇ ਇਹ ਜਿਹੜਾ ਟੇਸਟ ਹੈ ਨਾ, ਇਹਦਾ ਨਾਮ ਫਿਰ ਰੱਖਿਆ ਗਿਆ ਸ਼ਾਹੀ ਵੈਦ ਦੇਸੀ ਚਾਹ।
ਜੀ ਜੀ ਜੀ। ਓਕੇ।
ਸ਼ਾਹੀ ਵੈਦ ਮਤਲਬ ਇਹ ਨਾਮ ਅਸੀਂ ਸ਼ਾਹੀ ਤਾਂ ਦਿੱਤਾ ਵੀ ਜਿਹੜਾ ਵੀ ਪੀਏ ਉਹਦੇ ਘਰੇ ਡੱਬਾ ਪਿਆ ਹੋਵੇ, ਉਹਨੂੰ ਪ੍ਰਾਊਡ ਜਿਹਾ ਫੀਲ ਹੋਵੇ, ਆਏ ਗਏ ਨੂੰ ਵੀ ਕਹੇ ਵੀ ਮੈਂ ਤੈਨੂੰ ਸ਼ਾਹੀ ਵੈਦ ਵਾਲੀ ਚਾਹ ਪਿਲਾਨਾ।
ਹੂੰ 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 ਹਾਂ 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 ਹਾਂ।
ਮਤਲਬ ਇਹ ਉਹ ਚੀਜ਼ ਹੈ, ਜੇ ਤੁਸੀਂ ਕਿਸੇ ਨੂੰ ਆਏ ਮਹਿਮਾਨ ਨੂੰ ਪਿਲਾਤੀ ਨਾ, ਅਗਲੀ ਵਾਰੀ ਤੁਹਾਨੂੰ ਮਿਲਣ
ਹੂੰ
ਹੂੰ ਹੂੰ ਹੂੰ ਹੂੰ ਹੂੰ ਹੂੰ।
ਦਾ ਬਹਾਨਾ ਲੱਭੂਗਾ ਉਹ, ਜਾਂ ਫਿਰ ਡੱਬਾ ਚੱਕ ਕੇ ਲੈ ਕੇ ਜਾਊਗਾ ਤੁਹਾਡਾ। ਮਤਲਬ ਇਹ ਉਹ ਚੀਜ਼ ਹੈ, ਗੁੱਡ ਐਨਰਜੀ।
ਇੱਕ ਸਰ ਜਿੱਦਾਂ ਗ੍ਰੀਨ ਟੀ, ਉਹ ਵੀ ਏਦਾਂ ਹੀ ਕੰਮ ਕਰਦੀ ਆ?
ਇਹ ਗ੍ਰੀਨ ਟੀ ਪਤਾ ਨਹੀਂ ਕਿੱਥੋਂ ਆ ਗਈ ਜੀ।
ਓਕੇ।
ਅਸੀਂ ਤਾਂ ਲੋਕਾਂ ਨੂੰ ਮਨਾ ਕਰਦੇ ਆ ਕਿ ਇਹ ਜੇ ਲੈਣੀ ਵੀ ਆ ਤਾਂ ਬਹੁਤ ਹੀ ਐਕਸਪਰਟ ਡਾਈਟੀਸ਼ੀਅਨ ਦੀ ਸਲਾਹ ਨਾਲ,
ਹਾਂ ਹਾਂ।
ਹਾਂਜੀ।
ਹੂੰ ਹੂੰ ਹੂੰ।
ਇਹਨੂੰ ਇੱਦਾਂ ਨਾ ਲਓ। ਗ੍ਰੀਨ ਟੀ ਜਿਹੜੀ ਆ, ਜੇ ਸਾਡੇ ਲਈ ਕਿਤੇ ਨਾ ਕਿਤੇ ਫਾਇਦੇਮੰਦ ਚੀਜ਼ ਆ, ਤਾਂ ਉਹ ਸਾਡੇ ਲਈ ਕਿਤੇ ਨਾ ਕਿਤੇ ਕਈ ਵਾਰੀ ਬਹੁਤ ਬੜਾ ਸਾਈਡ ਇਫੈਕਟ ਦੇ ਜਾਂਦੀ ਆ, ਔਰ ਜਿਹਦਾ ਕਈ ਵਾਰੀ ਇਲਾਜ ਨਹੀਂ ਫਿਰ ਲੱਭਦਾ।
ਹੂੰ ਹੂੰ
ਓਕੇ, ਇਹਦੇ ਕੀ ਸਾਈਡ ਇਫੈਕਟ ਹੈ?
ਇਹਦੇ ਜਿਹੜੇ ਸਾਈਡ ਇਫੈਕਟ ਨੇ ਜੀ, ਕਈ ਵਾਰੀ ਨਾ ਸਾਡਾ ਟੈਂਪਰੇਚਰ ਬਾਡੀ ਦਾ ਲੋ ਕਰਨ ਲੱਗ ਜਾਂਦੀ ਆ।
ਹੂੰ ਹੂੰ ਹੂੰ
ਹੂੰ ਹੂੰ
ਜਦੋਂ ਸਾਡਾ ਬਾਡੀ ਦਾ ਟੈਂਪਰੇਚਰ ਲੋ ਹੁੰਦਾ ਨਾ ਜੀ, ਅੱਜ ਤੱਕ ਇਤਿਹਾਸ ਦੇ ਵਿੱਚ ਕੋਈ ਐਸੀ ਦਵਾਈ ਨਹੀਂ ਬਣੀ ਜਿਹੜੀ ਬਾਡੀ ਦਾ ਟੈਂਪਰੇਚਰ ਅਪ ਕਰ ਦੇਵੇ। ਇਹ ਫਿਰ ਆਪਣੇ ਆਪ ਹੀ ਹੁੰਦਾ, ਕਈ ਵਾਰੀ ਇਹ ਕੰਮ ਖਰਾਬ ਹੋ ਜਾਂਦਾ।
ਹੂੰ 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 ਹੂੰ। ਓਕੇ।
ਇਸ ਕਰਕੇ ਇਹੋ ਜਿਹੀਆਂ ਚੀਜ਼ਾਂ ਜਿਹੜੀਆਂ ਨੇ, ਜਿਹੜੀਆਂ
ਹੂੰ ਹੂੰ
ਹੂੰ ਹੂੰ ਹੂੰ।
ਮਾਡਰਨ ਪਤਾ ਨਹੀਂ ਕਿੱਥੋਂ ਛੱਡਤੀਆਂ ਸਾਡੇ ਮੁਲਕ 'ਚ ਲਿਆ ਕੇ, ਇਹੋ ਜਿਹੀਆਂ ਦੋ ਚਾਰ ਕਿਸ਼ਤੀਆਂ ਛੋਟੀਆਂ ਛੋਟੀਆਂ ਵੀ ਲੋਕਾਂ ਨੂੰ ਸੋਹਣੀਆਂ ਲੱਗਦੀਆਂ ਨੇ,
<laughs> ਕਿਉਂਕਿ ਹੁਣ ਆਪਾਂ ਜਿੱਦਾਂ
ਹਾਂਜੀ, ਨਹੀਂ ਲੋਕ ਗ੍ਰੀਨ
ਅੱਛੀਆਂ ਲੱਗਦੀਆਂ ਨੇ।
ਕਿਤੇ ਜਾਈਦਾ ਨਾ, ਹਰ
ਟੀ ਨਾਲ
ਹਾਂ
ਕਿਸੇ ਨੂੰ ਇਹ ਲੱਗਦਾ ਕਿ ਸੈਲੀਬ੍ਰਿਟੀ ਤੇ ਨਾ ਇਹ ਤਾਂ ਗ੍ਰੀਨ ਟੀ ਪੀਣਗੇ,
ਹਾਂਜੀ,
ਹਾਂ ਹਾਂ,
ਹਨਾ?
weight loss ਨਾਲ ਰਿਲੇਟ ਕੀਤਾ
ਹਰ ਹੂੰ ਹੂੰ
ਮੇਰੀ ਤੁਹਾਨੂੰ request ਹੈ ਜੀ, ਇਹ ਚੀਜ਼
ਜਾਂਦਾ ਗ੍ਰੀਨ ਟੀ ਨੂੰ ਵੀ ਤੁਸੀਂ weight loss ਕਰਨਾ ਗ੍ਰੀਨ ਟੀ
ਹੂੰ।
ਨੂੰ ਤੁਸੀਂ ਯੂਜ਼ ਨਾ ਕਰੋ।
ਪੀਓ।
ਜੀ ਜੀ।
ਗ੍ਰੀਨ ਟੀ ਜਿਹੜੀ ਆ, ਉਹਦੀ ਜਗ੍ਹਾ ਤੁਸੀਂ ਸ਼ਾਹੀ ਦੇਸੀ ਚਾਹ ਹਮੇਸ਼ਾ ਯੂਜ਼ ਕਰੋ।
ਹਾਂਜੀ।
ਹੂੰ ਹੂੰ
ਇਹਦੇ ਉੱਤੇ ਨੁਸਖਾ ਲਿਖਿਆ ਮੈਂ, ਕਿਉਂਕਿ
ਹੂੰ ਹੂੰ
ਹੂੰ ਹੂੰ
ਇੱਕ ਵਾਰੀ ਬੰਦਾ ਘਰੇ ਮੰਗਾ ਲੇਗਾ, ਨਹੀਂ ਵੀ ਉਹਨੇ ਘਰੇ ਮੰਗਾਉਣਾ ਤਾਂ ਸਾਡੇ ਗੂਗਲ ਤੇ ਚਲੇ ਜਾਵੇ, www.vaidwan.com ਤੇ ਸ਼ਾਹੀ ਵੈਦ ਦੇਸੀ ਚਾਹ ਲਿਖੇ, ਉੱਥੇ ਸਾਡਾ ਨੁਸਖਾ ਡਿਸਪਲੇ ਹੋ ਜਾਂਦਾ।
ਹੂੰ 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 ਹੂੰ।
ਤੁਸੀਂ ਘਰੇ ਬਣਾ ਲਓ, ਕੌਣ ਪੁੱਛਦਾ ਹੈ ਨਾ।
weight loss ਵੀ ਕਹਿੰਦੇ ਗ੍ਰੀਨ ਟੀ ਨਾਲ ਹੁੰਦਾ ਆ?
ਗ੍ਰੀਨ ਟੀ ਨਾਲ weight loss ਨਹੀਂ ਹੁੰਦਾ, ਕਹਿੰਦੇ ਆ ਕਿ ਹੋ ਜਾਂਦਾ, ਪਰ ਅੱਜ ਤੱਕ ਕੋਈ ਆਇਆ ਨਹੀਂ ਮੇਰੇ
ਨਹੀਂ ਹੁੰਦਾ? ਓਕੇ। ਹਾਂ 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 ਹਾਂ।
ਹੂੰ ਹੂੰ
ਕੋਲੇ ਹਾਲੇ ਤੱਕ, ਕਿਉਂਕਿ ਮੇਰਾ ਵੀ ਕਾਫੀ ਵੱਡਾ ਸਮਾਂ ਹੋ ਗਿਆ, 20-25 ਸਾਲ 'ਚ ਕਿਸੇ ਨੇ
ਹੂੰ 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 ਹੂੰ
ਹੂੰ ਹੂੰ
ਆ ਕੇ ਮੈਨੂੰ ਕਿਹਾ ਹੋਵੇ ਗੋਇਲ ਸਾਹਿਬ ਆਹ ਗ੍ਰੀਨ ਟੀ ਨਾਲ ਵਜ਼ਨ ਘਟ ਗਿਆ।
ਹੂੰ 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 ਹੂੰ।
ਹੂੰ ਹੂੰ ਹੂੰ
ਦੇਖੋ ਇਹ ਨਹੀਂ ਹੁੰਦਾ। ਹਾਂ ਇਹ ਜ਼ਰੂਰ ਹੈ ਕਿ ਬਹੁਤ ਸਾਰੀਆਂ ਚੀਜ਼ਾਂ ਨੇ ਜਿਹੜੀਆਂ ਚੱਲੀ ਵੀ ਜਾਂਦੀਆਂ ਨੇ,
ਹੂੰ ਹੂੰ
ਜੀ ਜੀ।
ਹੂੰ ਹੂੰ ਹੂੰ
ਚਲਦੀ ਦੋਨੋਂ ਗੱਡੀ।
ਹੂੰ ਹੂੰ ਹੂੰ
ਮੈਂ ਗ੍ਰੀਨ ਟੀ ਦੇ ਖਿਲਾਫ ਨਹੀਂ ਹੈਗਾ, ਪਰ ਗ੍ਰੀਨ ਟੀ ਲਓ ਤਾਂ ਕਿਸੇ ਬਹੁਤ ਐਕਸਪਰਟ ਡਾਈਟੀਸ਼ੀਅਨ ਦੀ ਸਲਾਹ ਨਾਲ ਲਓ, ਕਿਉਂਕਿ ਮੇਰੇ ਅੱਗੇ ਇਹੋ ਜਿਹੇ ਕੇਸ ਬਹੁਤ ਆਏ ਆ ਜਿਨ੍ਹਾਂ
ਹੂੰ ਹੂੰ।
ਹੂੰ ਹੂੰ ਹੂੰ
ਦਾ ਟੈਂਪਰੇਚਰ ਲੋ ਹੋ ਜਾਂਦਾ, ਕਈਆਂ ਦਾ ਬ੍ਰੇਨ ਵੀਕ ਹੁੰਦਾ, ਕਈਆਂ ਨੂੰ ਦੂਸਰਾ ਜਿਹੜਾ ਆਪਣਾ ਬਾਡੀ ਦੇ ਵਿੱਚ ਮੇਲ ਫੀਮੇਲ ਦਾ ਜਿਹੜਾ ਆਪਣਾ ਇੱਕ ਅਟਰੈਕਸ਼ਨ ਹੁੰਦਾ ਉਹਦੇ 'ਚ ਵੀਕਨੈਸ ਆਉਂਦੀ ਆ, ਜਿਹਨੂੰ ਅਸੀਂ ਕਹਿੰਦੇ ਆ ਕਿ ਮੈਰਿਡ ਲਾਈਫ ਵੀਕ ਹੋ ਜਾਂਦੀ ਆ, ਤਾਂ ਉਹ ਚੀਜ਼ਾਂ 'ਚ ਕਰਦੀਆਂ ਨੇ ਇਹ ਚੀਜ਼ਾਂ।
ਹੂੰ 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 ਹੂੰ। ਓਕੇ ਓਕੇ।
ਇਸ ਕਰਕੇ ਜਿਹੜੀਆਂ ਸਾਡੇ ਆਯੁਰਵੈਦਿਕ ਸਿਸਟਮ ਦੇ ਵਿੱਚ ਬਣੀਆਂ ਹੋਈਆਂ ਨੇ, ਮਲੱਠੀ ਹੋ ਗਈ, ਮਲੱਠੀ ਨੇ ਸਾਡਾ ਕੀ ਕਰਨਾ, ਬਾਡੀ 'ਚ ਵੀਰਯ ਦਾ ਸ਼ੋਧਨ ਕਰਨਾ, ਗਲੇ ਨੂੰ ਸਾਫ਼ ਰੱਖਣਾ, ਇਹ ਚੀਜ਼ਾਂ ਸਾਡੇ ਸਰੀਰ ਨੂੰ ਤੰਦਰੁਸਤ ਕਰਦੀਆਂ ਨੇ।
ਹੂੰ ਹੂੰ ਹੂੰ। ਜੀ ਜੀ ਜੀ।
ਗੋਇਲ ਸਾਹਿਬ, ਤੁਹਾਡੇ ਪ੍ਰੋਡਕਟਸ ਇੱਥੇ ਪਏ ਮੈਂ ਦੇਖ ਰਹੀ ਸੀ ਤੇ ਇੱਕ ਪ੍ਰੋਡਕਟ ਤੇ ਮੇਰੀ ਬਾਰ-ਬਾਰ ਨਿਗਾਹ ਜਾ ਰਹੀ ਸੀ, ਇਹਦੇ ਬਾਰੇ ਮੈਂ ਸੁਣਿਆ ਵੀ ਬਹੁਤ ਹੈ, ਪੰਚਮ ਗੋਂਦ ਘਟਾਏ ਤੋਂਦ।
ਤੋਂਦ, ਤੋਂਦ ਪਤਾ ਕੀ ਹੁੰਦੀ ਆ?
ਆਪਾਂ ਹਾਂਜੀ ਵੇਟ, ਹਾਂਜੀ ਬਿਲਕੁਲ।
ਤੁਹਾਡੇ ਤਾਂ ਹੈ ਹੀ ਨਹੀਂ, ਤੁਹਾਨੂੰ ਕੀ ਪਤਾ?
ਪਹਿਲੇ
ਪਰ ਫਿਰ ਵੀ ਸਾਨੂੰ ਖਿਆਲ ਰੱਖਣਾ ਪੈਂਦਾ ਨਾ, ਤਾਂ ਉਹਦੇ ਕਰਕੇ ਹੁਣ ਤੁਸੀਂ ਕਹਿਤਾ ਵੀ ਗ੍ਰੀਨ ਟੀ ਤਾਂ ਲਓ ਨਾ, ਕਿ ਉਹ ਤਾਂ weight loss ਲਈ ਹੈਲਪ ਨਹੀਂ ਕਰਦੀ ਹੈਗੀ, ਤਾਂ ਤੁਸੀਂ ਸਾਨੂੰ ਇਹਦੇ ਬਾਰੇ ਦੱਸ ਸਕਦੇ ਹੋਗੇ ਇਹਦਾ ਕੀ ਫਾਇਦਾ?
ਇਹ ਨਾ ਪੰਚਮ ਗੋਂਦ ਹੈ, ਮੈਂ ਤੁਹਾਨੂੰ ਦੱਸਦਾ। ਪੰਚਮ ਗੋਂਦ ਦਾ ਮਤਲਬ ਇਹ ਤੁਸੀਂ ਜ਼ਰੂਰ ਖਾਧੀ ਹੋਊਗੀ, ਤੁਹਾਨੂੰ ਪਤਾ ਨਹੀਂ ਹੋਣਾ। ਇਹ ਅਕਸਰ ਆਪਾਂ ਪੰਜੀਰੀ ਵਗੈਰਾ 'ਚ ਪੈਂਦੀਆਂ ਨੇ, ਜਦੋਂ ਲੜਕੀਆਂ ਨੂੰ ਬੱਚੇ ਹੁੰਦੇ ਆ ਉਦੋਂ ਵੀ ਪਾਉਂਦੇ ਆ, ਜਾਂ ਵੈਸੇ ਵੀ ਘਰ 'ਚ ਪੰਜੀਰੀ ਬਣਦੀ ਰਹਿੰਦੀ ਆ, ਕੋਈ ਨਾ ਕੋਈ ਚੱਲਦਾ ਰਹਿੰਦਾ ਪ੍ਰੋਗਰਾਮ, ਉਹਦੇ 'ਚ ਇਹ ਪੈਂਦੀ ਆ। ਇਹਦੇ 'ਚ ਪੰਜ ਤਰ੍ਹਾਂ ਦੀ ਗੋਂਦ ਹੈ।
ਓਕੇ।
ਹੁਣ ਜਿਹੜਾ ਗੋਂਦ ਹੁੰਦਾ ਨਾ ਜੀ, ਜਿਵੇਂ ਹੁਣ ਮੰਨ ਲਓ ਪੇੜ ਪੌਦਿਆਂ ਤੋਂ ਅਸੀਂ ਕਹਿੰਦੇ ਪੱਤੇ ਲੈ ਲਏ, ਫੁੱਲ ਲੈ ਲਏ, ਫਲ ਲੈ ਲਏ, ਸੱਕ ਲੈ ਲਿਆ, ਜੜ੍ਹਾਂ ਲੈ ਲਈਆਂ, ਉਹਦਾ ਇੱਕ ਰਿਜ਼ਲਟ ਅਲੱਗ ਹੈ। ਜਿਹੜਾ ਗੋਂਦ ਹੈ ਉਹ ਪੂਰੇ ਪੇਟ ਦੀ ਜਾਨ ਹੈ
ਜੀ।
ਉਹ ਜਿਹੜਾ ਗੋਂਦ ਹੈ ਉਹ ਪੇਟ ਦੀ ਜਾਨ ਹੈ, ਉਹ 'ਚ ਕੁਝ ਵੀ ਹੋਰ ਲੈਣ ਦੀ ਲੋੜ ਨਹੀਂ ਜਦੋਂ ਉਹ ਪੈ ਗਿਆ। ਇਹਦੇ 'ਚ ਅਸੀਂ ਸਭ ਤੋਂ ਪਹਿਲਾਂ ਪਾਇਆ ਗੋਂਦ ਮੋਰਿੰਗਾ। ਅੱਜ ਕੱਲ੍ਹ ਮੋਰਿੰਗਾ ਦਾ ਬੜਾ ਚਲਨ ਸੀਗਾ, ਲੋਕੀ ਮੋਰਿੰਗਾ ਦਾ ਪਾਊਡਰ ਲੈਂਦੇ ਆ, ਕੈਪਸੂਲ ਲੈਂਦੇ ਆ, ਉਹ ਸਭ ਦਾ ਹੀ ਇਹ ਇਕੱਲਾ ਹੀ ਪਿਓ ਹੈ ਜੀ ਗੋਂਦ, ਮੋਰਿੰਗੇ ਦਾ ਗੋਂਦ। ਔਰ ਜਿਹਨੂੰ ਅਸੀਂ ਮੋਰਿੰਗਾ ਵੀ ਕਹਿ ਲੈਂਦੇ ਆ। ਤੇ ਇੱਕ ਹੋਰ ਸਹਿਜਣਾ, ਸਹਿਜਣਾ ਅਕਸਰ ਆਪਣੇ ਪਿੰਡਾਂ 'ਚ ਖੜਾ ਘਰੇ ਏਡੀਆਂ ਏਡੀਆਂ ਲੰਬੀਆਂ ਫਲੀਆਂ ਲੱਗੀਆਂ ਹੁੰਦੀਆਂ, ਸਹਿਜਣਾ ਦਾ ਪੇੜ ਹੁੰਦਾ। ਤੇ ਫਿਰ ਇਹਦੇ ਵਿੱਚ ਅਸੀਂ ਪਾਇਆ ਪਿੱਪਲ ਦਾ ਗੋਂਦ। ਪਿੱਪਲ ਦਾ ਜਿਹੜਾ ਗੋਂਦ ਹੈ 24 ਘੰਟੇ ਆਕਸੀਜਨ ਦਿੰਦਾ ਪਿੱਪਲ ਦਾ ਪੇੜ, ਉਹ ਬਾਡੀ ਦੀ ਆਕਸੀਜਨ ਲੈਵਲ ਨੂੰ ਨਾਰਮਲ। ਫਿਰ ਅਸੀਂ ਇਹਦੇ ਵਿੱਚ ਦਿੱਤਾ ਗੋਂਦ ਚਿਲਗੋਜ਼ਾ। ਚਿਲਗੋਜ਼ਾ ਜਿਹੜਾ ਇੱਕ ਛੋਟੇ ਛੋਟੇ ਤੁਸੀਂ ਦੇਖਿਆ ਹੋਊਗਾ ਨਿਊਜ਼ੇ ਜਿਹਨੂੰ ਅਸੀਂ ਬੋਲਦੇ ਹਾਂ, ਇੱਕ ਡਰਾਈ ਫਰੂਟ ਹੈ ਜਿਹੜਾ ਬਾਡੀ ਦੀ ਐਨਰਜੀ ਵਾਸਤੇ, ਇਹ ਉਹਦਾ ਗੋਂਦ ਹੈ। ਫਿਰ ਗੋਂਦ ਕਿੱਕਰ ਦਾ ਗੋਂਦ ਹੈ, ਫਿਰ ਇਹਦੇ ਵਿੱਚ ਨਿੰਮ ਦਾ ਗੋਂਦ ਹੈ। ਇਹ ਪੰਜ ਗੋਂਦ ਪਾਏ ਗਏ ਜੀ। ਔਰ ਸਾਡੇ ਪੇਟ ਦਾ ਪਾਚਨ ਸਿਸਟਮ ਠੀਕ ਕਰਕੇ, ਜਿਨ੍ਹਾਂ ਦਾ ਪੇਟ ਹੈ ਵਧਿਆ ਹੁੰਦਾ, ਉਹ ਦਿਨਾਂ 'ਚ ਮਤਲਬ ਪੇਟ ਉਹਨਾਂ ਨੂੰ ਲੱਗਦਾ ਹੈ ਕਿ ਅਸੀਂ 6 ਮਹੀਨੇ ਜੇ ਖਾ ਲਿਆ ਇਹਨੂੰ ਲਗਾਤਾਰ, ਜ਼ਿਆਦਾ ਵੀ ਨਹੀਂ, ਇੱਕ ਕੈਪਸੂਲ ਡੇਲੀ ਖਾਣਾ ਹੁੰਦਾ, ਡੋਜ਼ ਨਹੀਂ ਹੈ ਜ਼ਿਆਦਾ ਕਿ ਇਦਾਂ ਕਰੋ ਇਦਾਂ ਕਰੋ। ਕੋਈ ਅਸੀਂ ਜਿਮ ਨਹੀਂ ਕਹਿੰਦੇ, ਕੋਈ ਐਕਸਰਸਾਈਜ਼ ਨਹੀਂ ਕਹਿੰਦੇ। ਹਾਂ, ਫੂਡ ਦੇ ਵਿੱਚ ਅਸੀਂ ਜ਼ਰੂਰ ਕਹਿੰਦੇ ਵੀ ਚਾਵਲ ਤੇ ਚੀਨੀ ਦੋ ਚੀਜ਼ਾਂ ਬੰਦ ਕਰ ਲਓ, ਤਾਂ ਚੀਨੀ ਦੀ ਜਗ੍ਹਾ ਤੁਸੀਂ ਗੁੜ ਸ਼ੱਕਰ ਵਗੈਰਾ ਲੈ ਲਓ, ਚਾਵਲ ਤੁਸੀਂ ਤਿਆਗ ਹੀ ਦਿਓ, ਨਾ ਹੀ ਖਾਓ। ਤਾਂ ਇਸ ਤਰ੍ਹਾਂ ਦੀਆਂ ਦੋ ਤਿੰਨ ਚੀਜ਼ਾਂ ਬੰਦ ਕਰੋ ਤੇ ਤੁਸੀਂ ਦੇਖੋਗੇ weight ਤੁਹਾਡਾ ਕਿੰਨਾ ਵਧੀਆ ਤਰੀਕੇ ਦੇ ਨਾਲ ਪੇਟ ਅੰਦਰ ਹੋ ਜਾਂਦਾ। ਔਰ ਜਿਨ੍ਹਾਂ ਦੇ ਆਲ ਓਵਰ weight ਵਧਿਆ ਹੁੰਦਾ, ਉਹਦੇ ਲਈ ਅਸੀਂ ਜਿਵੇਂ ਨਾ ਇੱਕ ਬਾਡੀ ਹੁੰਦੀ ਆ, ਉਹਦੇ ਵਿੱਚ 100 ਕਿਲੋ, 90 ਕਿਲੋ, 120 ਕਿਲੋ ਇੰਨਾ ਵਜ਼ਨ ਸਾਡੇ ਕੋਲ ਲੋਕ ਚੱਕ ਕੇ ਲੈ ਕੇ ਆਉਂਦੇ ਆ ਆਪਣਾ ਕਿ ਸਰ ਇਹ ਜਿਹੜਾ ਵਜ਼ਨ ਹੈ ਇਹ ਇੰਨੇ ਸਾਲਾਂ 'ਚ ਵਧਿਆ, ਤੇ ਫਿਰ ਸਾਨੂੰ ਕਹਿਣਗੇ ਜੀ ਕੋਈ ਡੰਡਾ ਘੁਮਾ ਦਿਓ ਵੀ 2 ਮਹੀਨੇ 'ਚ ਹੀ ਘਟ ਜੇ ਜਾਂ ਮਹੀਨੇ 'ਚ ਹੀ ਘਟ ਜੇ, ਐਂ ਕਿਵੇਂ ਹੋ ਜਾਊਗਾ, ਹੈ ਨਾ? ਤਾਂ ਇੱਕ ਸਮਾਂ ਲੱਗਦਾ ਉਹਦੇ ਵਾਸਤੇ। ਪੰਚਮ ਗੋਂਦ ਤਾਂ ਅਸੀਂ ਦਿੰਦੇ ਹੀ ਦਿੰਦੇ ਆ ਤਾਂ ਕਿ ਉਹਨਾਂ ਦਾ ਪੇਟ ਦਾ ਪਾਚਨ ਸਿਸਟਮ ਠੀਕ ਹੋ ਕੇ ਸਟਰੋਂਗਲੀ ਵਜ਼ਨ ਘਟੇ। ਔਰ ਨਾਲ ਅਸੀਂ ਉਹਦੇ ਬਣਾਇਆ ਜੀ ਗੁੱਲੂ ਗੁੱਲੂ।
ਗੁੱਲੂ ਗੁੱਲੂ ਪਿਆਰਾ ਨਾਮ ਰੱਖਿਆ
ਗੁੱਲੂ ਇਹ ਨਾ, ਇਹ ਬੜਾ ਪਿਆਰਾ ਨਾਮ ਹੈ।
ਹਾਂਜੀ,
ਮੈਂ ਤੁਹਾਨੂੰ ਦਿਖਾਣਾ, ਇਹ ਹੈਗਾ, ਇਹ ਗੁੱਲੂ ਗੁੱਲੂ ਦੇ ਨਾਮ ਤੇ ਇਹ ਕੈਪਸੂਲ ਹੈ। ਇੱਕ ਤਾਂ ਗੁੱਲੂ ਗੁੱਲੂ ਕੈਪਸੂਲ ਹੈ ਜੀ। ਇਹ ਗੁੱਲੂ ਗੁੱਲੂ ਕਿਉਂ ਰੱਖਿਆ, ਇਹ ਮੈਂ ਪੇਸ਼ੈਂਟਾਂ ਤੋਂ ਹੀ ਲੈਂਦਾ ਹੁੰਦਾ ਨਾਮ। ਤੇ ਜਿੱਦਾਂ ਸਾਡੇ ਕੋਲ ਬੱਚੇ ਵੀ ਆਉਂਦੇ ਆ ਕਿ ਬੱਚੇ ਬੜੇ ਗੋਲੂ ਮੋਲੂ ਜਿਹੇ ਹੁੰਦੇ ਆ, ਤਾਂ ਇੱਕ ਬੇਟੀ ਆਈ, ਉਹਦਾ ਵਜ਼ਨ ਕਾਫੀ ਸੀਗਾ, ਮਤਲਬ 65-70 ਕਿਲੋ ਵਜ਼ਨ ਸੀ, ਉਹਦੀ ਏਜ ਸੀ 13 ਸਾਲ ਹਲੇ।
ਵਜ਼ਨ ਬਹੁਤ ਜ਼ਿਆਦਾ ਉਹਦਾ ਗੇਨ ਹੋ ਗਿਆ ਸੀ। ਉਹਨੂੰ ਅਸੀਂ ਦਿੱਤਾ ਜਦੋਂ ਬਣਾ ਕੇ ਨਾ ਜੀ ਫਾਰਮੂਲੇਸ਼ਨ, ਤਾਂ ਉਹਨੂੰ ਉਹ ਕਹਿੰਦੇ ਅੰਕਲ ਇਹਨਾਂ ਨੂੰ ਤੁਸੀਂ ਨਾ ਕਿਸੇ ਮੈਡੀਸਨ 'ਚ ਕੱਢੋ, ਕੈਪਸੂਲ ਗੋਲੀਆਂ, ਸਾਰੇ ਬੱਚਿਆਂ ਨੂੰ ਫਾਇਦਾ, ਉਹਨੂੰ ਫਾਇਦਾ ਬਹੁਤ ਹੋਇਆ ਸੀਗਾ। ਤੇ ਮੈਂ ਕਿਹਾ ਕੱਢ ਤਾਂ ਦਈਏ, ਨਾਮ ਕੀ ਰੱਖੀਏ? ਕਹਿੰਦੀ ਅੰਕਲ ਗੁਲੂ ਗੁਲੂ ਰੱਖ ਦਿਓ। ਉਹਨੇ ਐਸਾ ਬੋਲਿਆ ਤੇ ਉਹ ਫਿਰ ਮੈਨੂੰ ਯਾਦ ਵੀ ਆਇਆ ਵੀ ਇਹ ਨਾਮ ਅੱਛਾ ਹੈ, ਤਾਂ ਅਸੀਂ ਇਹਨੂੰ ਇਸੇ ਨਾਮ ਤੇ ਫਿਰ ਰਜਿਸਟਰਡ ਕਰਾ ਲਿਆ ਜੀ ਗਵਰਨਮੈਂਟ ਤੋਂ।
ਓਕੇ। ਹਾਂਜੀ।
ਅੱਛਾ।
ਤੇ ਰਜਿਸਟਰਡ ਕਰਾਉਣ ਤੋਂ ਬਾਅਦ ਫਿਰ ਮੈਂ ਹਰ ਸ਼ੋਅ 'ਚ ਇਹਦੀ ਗੱਲ ਜ਼ਰੂਰ ਕਰਦਾ ਵੀ ਇਹ ਪ੍ਰੋਡਕਟ ਸਾਡਾ ਵਾਕਈ ਕਾਮਯਾਬ ਆ, ਕਿਉਂਕਿ ਇਹ 'ਚ ਗਾਰਸੀਨੀਆ ਪੈਂਦਾ।
ਅੱਛਾ ਜੀ। ਹੂੰ ਹੂੰ
ਗਾਰਸੀਨੀਆ ਬਾਰੇ ਜੇ ਤੁਸੀਂ ਕਦੇ ਸੋਚਿਆ ਜਾਂ ਸੁਣਿਆ ਹੋਵੇ ਤਾਂ ਪਤਾ ਹੋਊਗਾ, ਨਹੀਂ ਪਤਾ ਤਾਂ ਇਹਨੂੰ ਕੱਲਾ ਗੂਗਲ ਸਰਚ ਕਰ ਲਿਓ। ਗਾਰਸੀਨੀਆ ਇੱਕ ਇਸ ਤਰ੍ਹਾਂ ਦਾ ਦਰਵ ਹੈ ਜਿਹੜਾ weight reduce ਕਰਨ 'ਚ ਮਦਦ ਕਰਦਾ ਹੈ, ਪਰ ਉਹ ਕੱਲਾ ਲੋਕ ਖਾਈ ਜਾਂਦੇ ਆ, ਲੋਕ ਦੇਈ ਜਾਂਦੇ ਆ, ਪਰ ਜਦੋਂ ਇਹ ਕੰਬੀਨੇਸ਼ਨ 'ਚ ਆਉਂਦਾ ਫਿਰ ਪੂਰਾ ਰਿਜ਼ਲਟ।
ਇਹ ਸਰ ਵੈਸੇ ਲੇਡੀਜ਼ ਲਈ ਹੈ ਕਿ ਜੈਂਟਸ ਕੋਈ ਵੀ ਲੈ ਸਕਦੇ?
ਇਹ ਸਾਰਿਆਂ ਲਈ ਹੈ ਜੀ, ਲੇਡੀਜ਼ ਵੀ ਜੈਂਟਸ ਵੀ ਦੋਨੋਂ ਲੈ ਸਕਦੇ ਆ।
ਓਕੇ।
ਔਰ ਇਹਦੇ 'ਚ ਗੋਲੀ ਵੀ ਹੈ, ਕੈਪਸੂਲ ਵੀ ਹੈ, ਤੇ ਇੱਕ ਇਹਦੇ ਵਿੱਚ ਅਸੀਂ ਜੈਲ ਦਿੱਤਾ। ਜਦੋਂ ਨਾ weight ਘਟਦਾ ਤਾਂ ਨੀਚੇ ਪੇਟ ਲਟਕ ਜਾਂਦਾ ਕਈ ਵਾਰੀ, ਕਈ ਵਾਰੀ ਪੇਟ ਦੇ ਵਿੱਚ ਸਿਲਵਟਾਂ ਪੈ ਜਾਂਦੀਆਂ ਨੇ, ਜਿਹਨੂੰ ਅਸੀਂ ਸਟ੍ਰੈਚ ਮਾਰਕ ਕਹਿੰਦੇ ਆ।
ਹੂੰ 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 ਹੂੰ
ਫਿਰ ਇਹ ਜੈਲ ਹੈ ਪਿਓਰ।
ਓਕੇ।
ਇਹ ਜਿਹੜਾ ਜੈਲ ਹੈ ਜਾਂ ਤਾਂ ਇਹਨੂੰ ਲੋਕੀ ਪਲੇਨ ਵੀ ਲਗਾ ਲੈਂਦੇ ਆ, ਕਿਉਂਕਿ ਇਹਨੂੰ ਅਸੀਂ ਆਲਰੇਡੀ ਇਹ 'ਚ ਐਕਸਟ੍ਰੈਕਟ ਪਾਏ ਆ ਕਈ ਚੀਜ਼ਾਂ ਦੇ, ਸਾਰੇ ਲਿਖੇ ਹੋਏ ਆ ਜੀ ਇਹਦੇ 'ਚ।
ਹੂੰ ਹੂੰ
ਤੇ ਇਹ ਉਸ ਸਕਿਨ ਨੂੰ ਟੋਨ ਕਰਦਾ, ਸਕਿਨ ਗਲੋ ਕਰਦੀ ਹੈ, ਖਰਾਬ ਨਹੀਂ ਹੁੰਦੀ ਸਕਿਨ।
ਹੂੰ ਹੂੰ ਹੂੰ
ਔਰ ਇਹ ਅਸੀਂ ਦਾਲ ਦੇ ਦਿੰਦੇ ਹਾਂ, ਜਿਵੇਂ ਕਿ ਕਿਸੇ ਦੇ ਡੋਲੇ ਲਟਕ ਜਾਂਦੇ ਆ, ਕਿਸੇ ਦੀਆਂ ਛਾਤੀਆਂ
ਹੂੰ ਹੂੰ
ਹੂੰ
ਤੇ ਬਹੁਤ
ਹੂੰ
ਹੂੰ
ਭਾਰ ਹੁੰਦਾ, ਕਿਸੇ ਦੇ ਮੋਢਿਆਂ ਤੇ ਹੁੰਦਾ, ਡੋਲਿਆਂ 'ਚ ਜਾਂ ਪੱਟਾਂ ਤੇ, ਥਾਈ 'ਚ, ਬੈਕ ਤੇ, ਬੰਪਸ ਤੇ ਜਿਹੜੇ ਹੈਗੇ
ਹੂੰ ਹੂੰ
ਹੂੰ ਹੂੰ
ਬਹੁਤ ਜ਼ਿਆਦਾ ਹੈਵੀ, ਤਾਂ ਉਹਨਾਂ ਨੂੰ ਫਿਰ ਅਸੀਂ ਕਹਿੰਦੇ ਵੀ ਜੈਲ ਲਗਾਓ। ਫਿਰ ਉਹ ਕਈ ਵਾਰੀ ਕਹਿਣਗੇ ਗੋਇਲ ਸਾਹਿਬ ਐਡੀ ਕੁ ਤਾਂ ਡੱਬੀ ਹੈ ਤੇ ਮੇਰੀ ਬਾਡੀ ਤੇ ਇੱਕ ਦਿਨ 'ਚ ਹੀ ਲੱਗ ਜੂ। ਅਸੀਂ ਕਹਿੰਦੇ ਐ ਨਹੀਂ ਮਰਨਾ, ਇਹ ਕੁੱਪ ਥੋੜ੍ਹੀ ਹੈ ਉਹਨੂੰ ਲਿਪਣਾ ਅਸੀਂ, ਇਹ
ਹੂੰ ਹੂੰ
ਹੂੰ ਹੂੰ।
ਸਾਡੀ ਬਾਡੀ ਹੈ। ਤੇ ਹਲਕਾ ਹਲਕਾ ਮਤਲਬ ਜਿਵੇਂ ਇੱਕ ਚਮਚ ਪੂਰੀ ਬਾਡੀ ਤੇ, ਜਿਵੇਂ ਆਪਾਂ ਚਿਹਰੇ ਤੇ ਕਰੀਮ ਲਾਉਂਦੇ ਹਾਂ, ਹਲਕਾ ਜਿਹਾ ਲਗਾਉਣਾ, ਕੋਈ ਇਹਦੀ ਮਸਾਜ ਨਹੀਂ ਹੁੰਦੀ।
ਹੂੰ ਹੂੰ
ਔਰ ਇਹ ਬੈਸਟ ਇੱਕ ਸਾਡਾ ਪ੍ਰੋਡਕਟ।
ਇਹ ਕਿਸ ਚੀਜ਼ ਦੀ ਬਣੀ ਹੋਈ ਹੈ ਸਰ ਜੈਲ ਇਹ?
ਇਹ ਜੈਲ ਨਾ ਜੀ ਐਕਚੁਅਲੀ ਹੈ ਤਾਂ ਐਲੋਵੀਰਾ ਤੋਂ ਹੀ ਬਣਦੀ ਆ।
ਹੂੰ
ਅੱਛਾ ਜੀ।
ਐਲੋਵੀਰਾ ਦਾ ਬੇਸ ਹੁੰਦਾ ਇਹ 'ਚ, ਫਿਰ ਕਈ ਚੀਜ਼ਾਂ ਦਾ ਜੈਲ ਅਸੀਂ ਇਹਦੇ ਵਿੱਚ ਲੈਂਦੇ ਹਾਂ, ਜਿਵੇਂ ਮੋਰਿੰਗਾ ਦਾ ਵੀ ਲੈਂਦੇ ਹਾਂ, ਚਲਗੋਜ਼ਾ ਦਾ ਵੀ ਲੈਂਦੇ ਹਾਂ, ਨਿੰਮ ਦਾ ਵੀ ਲੈਂਦੇ ਹਾਂ, ਤਾਂ ਕਿ ਉਹ ਸਾਡੀ ਸਕਿਨ ਨੂੰ ਕੋਈ ਨੁਕਸਾਨ ਨਾ ਹੋਵੇ ਔਰ ਸਕਿਨ ਜਿਹੜੀ ਆ ਉਹ ਗਲੋ ਕਰੇ।
ਹੂੰ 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 ਹੂੰ
ਤਾਂ ਹੀ ਸਾਡੇ ਜਿਹੜੇ ਪ੍ਰੋਡਕਟ ਨੇ ਨਾ ਜੀ, ਇਹ ਬਹੁਤ ਹਾਈ ਕਲਾਸ 'ਚ ਤਾਂ ਜਾਂਦੇ ਹੀ ਜਾਂਦੇ ਆ।
ਹੂੰ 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 ਹੂੰ
ਜਿੰਨੇ ਫੋਰਨ ਕੰਟਰੀ ਆ, ਕੋਈ ਐਸਾ ਕੰਟਰੀ ਨਹੀਂ ਜਿੱਥੇ ਇਹ ਨਹੀਂ ਜਾ ਰਿਹਾ,
ਹੂੰ
ਹੂੰ ਹੂੰ ਹੂੰ
ਕਿਉਂਕਿ ਸਾਡੇ ਗੌਰਮੈਂਟ ਤੋਂ ਅਪਰੂਵਡ ਆ। ਇਸ ਕਰਕੇ ਇਹਨਾਂ ਨੂੰ ਕਿਸੇ ਵੀ ਕੰਟਰੀ ਦੇ ਵਿੱਚ ਕੋਈ ਜਾਣ 'ਚ ਪ੍ਰੋਬਲਮ ਨਹੀਂ ਹੁੰਦੀ।
ਹੂੰ ਹੂੰ
ਤਾਂ ਇਹ ਪ੍ਰੋਡਕਟ ਜਿਹੜੇ ਆ, ਇਹ ਲੈਂਦੇ ਵੀ ਉਹੀ ਲੋਕ ਆ ਜਿਨ੍ਹਾਂ ਨੂੰ ਇਹ ਵਾਕਈ ਪਤਾ। ਇਹ ਉਹਨਾਂ ਲੋਕਾਂ ਲਈ ਨਹੀਂ ਹੈਗੇ ਜਿਹੜੇ ਕਹਿੰਦੇ ਨੇ ਵੀ ਮਹੀਨਾ ਦੇ ਦਿਓ ਜੀ, ਕੋਈ ਨਹੀਂ ਦੇਖ ਲਾਂਗੇ, ਜੇ ਘਟ ਗਿਆ ਫਿਰ ਅੱਗੇ ਵਧਾ ਲਾਂਗੇ। ਮੈਂ ਕਹਿੰਦਾ ਨਾ, ਪਹਿਲਾਂ ਮਨ ਬਣਾ ਕੇ ਲਓ ਵੀ 6 ਮਹੀਨੇ ਇਹਨੂੰ ਕਰਨਾ ਹੀ ਕਰਨਾ, 6 ਮਹੀਨੇ ਬਾਅਦ ਤੁਹਾਡਾ thank you ਮਿਲੂਗਾ ਹੀ ਮਿਲੂਗਾ।
ਹੂੰ ਹੂੰ
ਔਰ ਉਹ ਇਹ ਜ਼ਰੂਰ ਧਿਆਨ ਰੱਖੋ ਕਿ ਜਦੋਂ ਵੀ ਸਾਡਾ weight reduce ਦਾ ਜਾਂ ਕੋਈ ਵੀ ਟ੍ਰੀਟਮੈਂਟ ਅਸੀਂ ਦੱਸਦੇ ਹਾਂ ਕਿ ਇੰਨੇ ਦਿਨ ਲੱਗਣਗੇ, ਤਾਂ ਉਨੇ ਦਿਨ ਜ਼ਰੂਰ ਇਹਨੂੰ ਤੁਸੀਂ ਇਸਤੇਮਾਲ ਕਰੋਗੇ ਤਾਂ ਇਹ ਰਿਜ਼ਲਟ ਆਲਰੇਡੀ ਲਏ ਹੋਏ ਆ ਲੋਕਾਂ ਤੋਂ ਮਿਲਣਗੇ ਮਿਲਣਗੇ ਆਪਾਂ ਨੂੰ।
ਹੂੰ ਹੂੰ ਹੂੰ।
ਬਿਲਕੁਲ ਸਰ।
ਓਕੇ ਓਕੇ ਸਰ, ਜਿੱਦਾਂ ਆਪਾਂ ਦੇਖਿਆ ਤੁਹਾਡੇ ਸਾਰੇ ਪ੍ਰੋਡਕਟਸ ਇੰਨੇ ਵਧੀਆ ਇੰਟਰਸਟਿੰਗ ਨੇ ਤੇ ਸਾਰਿਆਂ ਦੇ ਨਾਮ ਹੀ ਬਹੁਤ ਇੰਟਰਸਟਿੰਗ ਜਿਹੇ ਨੇ, ਹਨਾ? ਤੇ ਇੱਕ ਮੇਰੇ ਸਾਹਮਣੇ ਇੱਕ ਡੱਬੀ ਪਈ ਆ ਤੇ ਉਹਦਾ ਨਾਮ ਦੇਖੋ, ਮੁਟਿਆਰ ਡਾਈਟ।
ਵਾਹ!
ਤੇ ਇੰਨਾ ਸੋਹਣਾ ਨਾਮ ਹੈ, ਇਹ ਜਸਟ ਮੁਟਿਆਰਾਂ ਹੀ ਲੈ ਸਕਦੀ ਹੈ?
ਨਹੀਂ, ਜਿਹੜੇ ਨਾ ਮਤਲਬ ਕਿ 40 ਸਾਲ ਤੋਂ ਵੱਧ ਹੋ ਜਾਂਦੇ ਆ, ਮੈਂ ਉਹਨਾਂ ਨੂੰ ਮੁਟਿਆਰ ਗਿਣਦਾ।
ਓ ਓਕੇ।
ਅੱਛਾ।
ਕਿਉਂਕਿ ਜਿਹੜੀਆਂ ਅੱਜ ਕੱਲ੍ਹ ਮੁਟਿਆਰਾਂ ਨੇ, ਇਹ ਤਾਂ ਹੈ ਹੀ ਹੈ, ਤੇ ਲੇਕਿਨ ਜਦੋਂ ਨਾ ਉਮਰ ਹੁੰਦੀ ਹੈ ਇੱਕ ਲੇਡੀ ਦੀ, ਉਹਨੂੰ ਐਂ ਲੱਗਦਾ ਉਸ ਟਾਈਮ ਜਦੋਂ ਨਾ ਕੋਈ ਚੀਜ਼ ਆਪਣੇ ਹੱਥ 'ਚ ਹੁੰਦੀ ਹੈ, ਜਿਵੇਂ ਹੁਣ ਅੱਜ ਤੁਸੀਂ ਯੁਵਾ, ਅੱਜ ਮੈਂ ਕਹਿ ਸਕਦਾ ਵੀ ਸਾਡੇ ਸ਼ੋਅ 'ਚ ਦੋ ਮੁਟਿਆਰਾਂ ਬੈਠੀਆਂ ਨੇ, ਹੈ ਨਾ?
ਹੂੰ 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 ਹੂੰ
ਹੂੰ ਹੂੰ
ਤੇ ਅੱਜ ਤੁਹਾਨੂੰ ਇਹਦੀ ਵੈਲਿਊ ਨਹੀਂ ਪਤਾ ਤੁਹਾਡੀ ਕੀ ਅੱਜ ਮਤਲਬ ਮੁਟਿਆਰ ਹੋਣ ਦਾ ਮਤਲਬ ਕੀ ਆ। ਲੇਕਿਨ ਜਦੋਂ ਨਾ ਉਮਰ ਲੰਘਣ ਲੱਗਦੀ ਆ, ਫਿਰ ਬੰਦੇ ਨੂੰ ਉਹ ਗੱਲਾਂ ਯਾਦ ਆਉਂਦੀਆਂ ਨੇ ਵੀ ਹਾਏ ਰੱਬਾ ਮੈਂ ਉਹੋ ਜਿਹੀ ਰਹਿ ਜਾਂ, ਹਾਏ ਰੱਬਾ ਮੈਨੂੰ ਉਹੋ ਜਿਹਾ ਕੁਝ ਮਿਲ ਜੇ, ਮੈਂ ਪਹਿਲਾਂ ਵਰਗੀ ਰਹਾਂ, ਹੈ ਨਾ?
ਜੀ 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 ਹਾਂ।
ਇਹ ਮੈਂ ਤੁਹਾਨੂੰ ਦੱਸਦਾ, ਇਹ ਨਾ ਅਸੀਂ ਬਣਾਇਆ ਉਹਨਾਂ ਲਈ ਸੀ। ਮੈਨੂੰ
ਹੂੰ
ਓਕੇ।
ਆ ਕੇ ਅਕਸਰ ਮੇਰੀਆਂ ਮਾਤਾ ਭੈਣਾਂ ਕਹਿੰਦੀਆਂ ਹੁੰਦੀਆਂ ਨੇ ਵੀ ਵੀਰੇ ਕੋਈ ਇਹੋ ਜਿਹੀ ਚੀਜ਼ ਦੇ ਵੀ ਬਸ ਮੁਟਿਆਰਾਂ ਵਾਂਗੂ ਕੰਮ ਕਰ ਲਈਏ ਘਰ 'ਚ ਅਸੀਂ,
ਹੂੰ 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 ਹੂੰ
ਹੂੰ
ਹੈ ਨਾ? ਵੀ ਹੁਣ ਉਹ ਤਾਂ ਗੱਲ ਨਹੀਂ ਹੋ ਸਕਦੀ ਵੀ ਅਸੀਂ ਪਹਿਲਾਂ ਵਾਂਗੂ ਛਾਲਾਂ ਮਾਰ ਲਾਂਗੇ, ਵੀ ਇੰਨਾ ਕੁ ਹੋ ਜੇ ਵੀ ਜਿਵੇਂ ਨੂੰਹਾਂ ਧੀਆਂ ਦੇ ਮੂਹਰੇ ਵੀ ਅਸੀਂ ਕਿਸੇ 'ਤੇ ਡਿਪੈਂਡ ਨਾ ਹੋਈਏ।
ਜੀ ਜੀ ਜੀ। ਹੂੰ। ਐਨਰਜੀ ਰਵੇ। ਹੂੰ ਹੂੰ
ਹੂੰ
ਤਾਂ ਇਹ ਜੇ ਤਾਂ ਅੱਜ ਦੀ ਉਮਰ 'ਚ ਬੱਚੇ ਸ਼ੁਰੂ ਕਰ ਲੈਂਦੇ ਆ, ਜਿਵੇਂ ਮਤਲਬ 16-18 ਸਾਲ ਦੀ ਲੜਕੀ ਹੋ ਜਾਂਦੀ ਆ, ਉਹਨੂੰ ਮੈਂ ਕਹਿੰਦਾ ਹੁੰਦਾ ਕਿ ਮੁਟਿਆਰ ਡਾਈਟ ਸ਼ੁਰੂ ਕਰ ਦਿਓ।
ਹੂੰ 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 ਓਕੇ।
ਜਿਹੜੀਆਂ ਕੁੜੀਆਂ ਜਿੰਮ ਕਰਦੀਆਂ ਉਹਨਾਂ ਨੂੰ ਮੁਟਿਆਰ ਡਾਈਟ ਸ਼ੁਰੂ ਕਰਾ ਦਈਦੀ ਆ।
ਹੂੰ
ਹੂੰ
ਹੂੰ ਹੂੰ ਹੂੰ
ਇਹਦਾ ਫਾਇਦਾ ਕੀ ਆ ਕਿ ਇੱਕ ਤਾਂ ਦੇਖੋ ਜਿਹੜੇ ਸਾਡੇ ਪ੍ਰਜਨਨ ਅੰਗ ਹੈ ਉਹਨਾਂ ਨੂੰ ਇਹ ਸਟਰੋਂਗ ਕਰਦੀ ਆ। ਕਿਸੇ ਨੂੰ PCOD ਦੀ ਪ੍ਰੋਬਲਮ ਹੈ, ਕਿਸੇ ਨੂੰ PCOS ਦੀ ਪ੍ਰੋਬਲਮ ਹੈ।
ਹੂੰ ਹੂੰ
ਹੂੰ
ਦੇਖੋ ਗਰਲਸ ਦੇ ਵਿੱਚ ਛੋਟੀ ਛੋਟੀ ਚੀਜ਼ਾਂ ਚੱਲਦੀਆਂ ਰਹਿੰਦੀਆਂ ਨੇ।
ਹੂੰ ਹੂੰ ਹੂੰ
ਅੱਛਾ, ਉਹ ਇਹਨਾਂ ਚੀਜ਼ਾਂ ਨੂੰ ਇਗਨੋਰ ਵੀ ਕਰਦੀਆਂ ਰਹਿੰਦੀਆਂ ਨੇ। ਜੇ ਉਹਨਾਂ ਕੋਲ ਇੱਕ ਚੀਜ਼ ਹੋਊਗੀ ਕਿ ਜੇ ਇਗਨੋਰ ਵੀ ਕਰ ਲਿਆ ਤਾਂ ਸਾਡੇ ਕੋਲੇ ਬਈ ਜਿੰਨੀ ਮਰਜ਼ੀ ਮੀਂਹ ਪਈ ਜਾਵੇ ਸਾਡੇ ਕੋਲ ਛਤਰੀ ਹੈਗੀ ਆ।
ਹੂੰ ਹੂੰ ਹੂੰ
ਤਾਂ ਇਹ ਉਹ ਚੀਜ਼ ਹੈ ਕਿ ਬਾਡੀ ਨੂੰ ਇਹਨੇ ਲੌਂਗ ਟਾਈਮ ਮਤਲਬ ਐਨਰਜੀ ਦੇਣੀ ਆ। ਸਾਡੇ ਅੰਦਰ ਬਾਡੀ ਦੇ ਵਿੱਚ ਜਿੰਨੇ ਆਰਗਨਸ ਹੈ ਗਰਲਸ ਦੇ, ਉਹਨਾਂ ਨੂੰ ਸਟਰੋਂਗ ਕਰਨਾ।
ਹੂੰ
ਇਹਦੇ ਨਾਲ ਤੁਹਾਡੇ ਬਾਡੀ ਦੇ ਵਿੱਚ ਜਿਵੇਂ ਕਈ ਚੀਜ਼ਾਂ 'ਚ ਪ੍ਰੋਬਲਮ ਆਉਂਦੀ ਹੈ, ਜਿਵੇਂ ਬੈਕ ਪੇਨ ਹੋ ਗਿਆ, ਗਰਦਨ ਦੇ ਉੱਤੇ ਸਰਵਾਈਕਲ ਦਾ ਪੇਨ ਹੋ ਗਿਆ, ਜਾਂ ਤੁਹਾਡੀਆਂ ਆਈ ਸਾਈਡ ਵੀਕ ਹੋਣ ਲੱਗ ਗਈਆਂ, ਵਾਲ ਖਰਾਬ ਹੋ ਰਹੇ ਨੇ, ਬਿਊਟੀ ਸਕਿਨ ਖਰਾਬ ਹੋ ਰਹੀ ਹੈ। ਮਤਲਬ ਇਹ ਹਰ ਚੀਜ਼ ਨੂੰ ਸੰਭਾਲ ਕੇ ਰੱਖਣਾ। ਜਿਵੇਂ ਪੈਰਾਂ ਦੇ ਨਹੁੰ ਖਰਾਬ ਹੋ ਗਏ, ਪੈਰਾਂ ਦੀਆਂ ਤਲੀਆਂ ਦੇ ਨੀਚੇ ਅੱਗ ਜਿਹੀ ਮੱਚਦੀ ਰਹਿੰਦੀ ਹੈ, ਦਰਦ ਹੁੰਦਾ ਰਹਿੰਦਾ, ਤੇ ਨਹੁੰ ਫਟਦੇ ਆ, ਪੈਰ ਫਟਦੇ ਆ, ਅੱਡੀਆਂ ਫਟਦੀਆਂ ਨੇ।
ਹੂੰ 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 ਹੂੰ
ਮਤਲਬ ਕਿੰਨੇ ਕੁ ਮੈਂ ਇਹਦੇ ਗੁਣ ਦੱਸੂਗਾ ਉਹ ਸਾਰੇ ਇਹਦੇ ਤੇ, ਮਤਲਬ ਕਿਉਂਕਿ ਇਹਦੇ 'ਚ ਮੇਨ ਅਸੀਂ ਸੁਪਾਰੀ ਦਾ ਐਕਸਟ੍ਰੈਕਟ ਲਿਆ ਹੋਇਆ।
ਓਕੇ।
ਸੁਪਾਰੀ ਜਿਹੜੀ ਆ ਉਹਨੂੰ ਕਿਹਾ ਗਿਆ ਕਿ ਜੋ ਖਾਏ ਸੁਪਾਰੀ ਉਹ ਨਾਰੀ ਸਦਾ ਰਹੇ ਕੁਵਾਰੀ। ਮਤਲਬ ਉਹਦਾ ਸਰੀਰ ਇਸ ਤਰ੍ਹਾਂ ਰਹਿੰਦਾ ਕਿ ਉਹ ਹਮੇਸ਼ਾ ਫਿੱਟ ਬਾਡੀ, ਮਤਲਬ ਉਹਨੂੰ ਥਕਾਵਟ ਹੁੰਦੀ ਨਹੀਂ।
ਹੂੰ ਹੂੰ ਹੂੰ
ਇਹਦੇ ਵਿੱਚ ਉਹ ਚੀਜ਼ ਦਾ ਇੱਕ ਅਸੀਂ ਬੇਸ ਲਿਆ, ਫਿਰ ਇਹਦੇ ਵਿੱਚ ਹੋਰ ਬਹੁਤ ਸਾਰੀਆਂ ਚੀਜ਼ਾਂ ਨੇ, ਅਸ਼ਵਗੰਧ ਹੈ, ਸ਼ਤਾਵਰ ਹੈ, ਆਮਲਾ ਹੈ, ਲੋਧਰਾ ਹੈ, ਬਹੁਤ ਚੀਜ਼ਾਂ ਨੇ ਜਿਹੜੀਆਂ ਆਯੁਰਵੇਦ ਦੇ ਵਿੱਚ ਮਤਲਬ ਮੰਨੀਆਂ ਗਈਆਂ ਨੇ ਇਹ ਚੀਜ਼ਾਂ।
ਹੂੰ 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 ਹੂੰ
ਸ਼ਿਲਾਜੀਤ ਦਾ ਅਸੀਂ ਇਹਦੇ ਵਿੱਚ ਐਕਸਟ੍ਰੈਕਟ ਲੈਂਦੇ ਹਾਂ ਜਿਹੜਾ ਲੜਕੀਆਂ ਨੂੰ ਨੁਕਸਾਨ ਨਾ ਕਰੇ, ਫਾਇਦਾ ਕਰੇ।
ਹੂੰ
ਤਾਂ ਇਹ ਜਿਹੜੀ ਚੀਜ਼ ਆ, ਇਹਦੇ ਨਾਲ ਜਿਹੜਾ ਬਾਡੀ ਦਾ ਐਨਰਜੀ ਲੈਵਲ ਆ ਉਹ ਇੱਕ ਬਹੁਤ ਗੁੱਡ, ਮਤਲਬ ਹਰ ਵਕਤ ਗੁੱਡ ਰਹਿੰਦਾ।
ਹੂੰ ਹੂੰ ਹੂੰ
ਔਰ ਮੈਨੂੰ ਬੜੀ ਖੁਸ਼ੀ ਹੈ ਕਿ ਅਸੀਂ ਜੇ ਪ੍ਰੋਡਕਟ ਦੇਣ ਦੇ ਵਿੱਚ ਕਾਮਯਾਬ ਹੋਈ ਸਾਡੀ ਕੰਪਨੀ। ਔਰ ਇਹ ਜ਼ਰੂਰ ਦੇਖਿਓ ਕਿ ਵੈਦਵਾਨ ਲਿਖਿਆ ਜ਼ਰੂਰ ਹੋਣਾ ਚਾਹੀਦਾ ਮੁਟਿਆਰ ਪਾਊਡਰ ਦੇ ਉੱਤੇ। ਔਰ ਇਹਦਾ ਨਾਮ ਅਸੀਂ ਬੜਾ ਸਾਨੂੰ ਅਪੀਲ ਕੀਤਾ ਅਸੀਂ ਇਹਦੇ ਨਾਲ ਇੱਕ ਗੱਭਰੂ ਪਾਊਡਰ ਵੀ ਬਣਾਇਆ, ਗੱਭਰੂ ਡਾਈਟ ਵੀ ਬਣਾਈ ਹੋਈ ਹੈ, ਇਸ ਟਾਈਮ ਅਵੇਲੇਬਲ ਨਹੀਂ, ਕਿਸੇ ਹੋਰ ਸ਼ੋਅ 'ਚ ਦਿਖਾਵਾਂਗੇ, ਗੱਲ ਕਰਾਂਗੇ ਉਹਦੀ।
ਇੰਟਰਸਟਿੰਗ ਆ। ਓਕੇ।
ਜਿਹੜੀ ਗੱਭਰੂ ਡਾਈਟ ਆ ਉਹ ਵੀ ਅਸੀਂ, ਇਹ ਸਾਨੂੰ ਨਾਮ ਮਿਲਿਆ ਸੀਗਾ, ਜਿਵੇਂ ਨਾ ਅਸੀਂ ਇੱਕ ਬਹੁਤ ਫੇਮਸ ਇੱਕ ਹੋਟਲ ਹੈ ਜਲੰਧਰ ਜਾਂਦੇ ਹੋਏ, ਉਹਦੇ ਨਾ ਟਾਇਲਟ ਦੇ ਬਾਹਰ ਲਿਖਿਆ ਹੋਇਆ ਸੀ ਗੱਭਰੂ ਤੇ ਮੁਟਿਆਰ, ਜਿਵੇਂ ਹੈ ਨਾ ਮੇਲ ਫੀਮੇਲ, ਉਹ ਉੱਥੋਂ ਸਾਨੂੰ ਨਾਮ ਬੜਾ ਅੱਛਾ ਲੱਗਿਆ।
ਹੂੰ। ਗੱਭਰੂ ਮੁਟਿਆਰ, ਹਾਂਜੀ ਹਾਂਜੀ। ਹਾਂ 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 ਹਾਂ। ਹੂੰ
ਤਾਂ ਫਿਰ ਮੈਂ ਕਿਹਾ ਵੀ ਇਹ ਸਾਡਾ ਇੱਕ ਸਾਡੇ ਪੰਜਾਬ ਦਾ ਮਤਲਬ ਕਿ ਗਰੂਰ ਹੈ ਗੱਭਰੂ ਤੇ ਮੁਟਿਆਰ, ਅਸੀਂ ਇਹਨਾਂ ਲਈ ਕੁਛ ਨਾ ਕੁਛ ਜ਼ਰੂਰ ਕਰਾਂਗੇ।
ਹੂੰ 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 ਹੂੰ
ਤਾਂ ਉਹ ਪ੍ਰੋਡਕਟ ਇਸ ਲਈ ਬਣਿਆ ਕਿ ਇਹ ਇੱਕ ਐਨਰਜੀ ਦਾ ਸਰੋਤ ਹੈ, ਔਰ ਲੈਣ ਲੱਗੇ ਵੀ ਨਾ ਉਹਨਾਂ ਨੂੰ ਇੱਕ ਪ੍ਰਾਊਡ ਫੀਲ ਹੁੰਦਾ ਵੀ ਇਹ ਸਾਡਾ ਪ੍ਰੋਡਕਟ ਸਾਡੇ ਲਈ ਬਣਿਆ, ਸਾਡੇ ਲਈ ਹੈ, ਅਸੀਂ ਖਾਣਾ।
ਹੂੰ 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 ਹੂੰ। ਹਾਂ, ਨਾਮ ਬਹੁਤ ਇੰਟਰਸਟਿਡ।
ਤੇ ਇਹ ਇੱਕ ਡਿਫਰੈਂਟ
ਸਰ, ਇਹ ਕਿੰਨਾ ਟਾਈਮ ਲੈਣਾ? ਇੱਕ ਟਾਈਮ ਕਿ ਦੋ ਟਾਈਮ?
ਇਹਦਾ ਇਹ ਕੁਛ ਵੀ ਨਹੀਂ ਹੈ ਜੀ, ਇੱਕ ਚਮਚ ਜੇ ਡੇਲੀ ਲੈਂਦੇ ਰਹੋ ਨਾ ਤਾਂ ਪ੍ਰੋਬਲਮ ਹੀ ਨਹੀਂ ਆਉਂਦੀਆਂ।
ਹੂੰ
ਅਸੀਂ ਕਹਿੰਦੇ ਹੁੰਦੇ ਸਵੇਰੇ ਜਿਵੇਂ ਕੰਮ ਤੇ ਜਾਣਾ, ਤੁਸੀਂ ਖਾਣਾ ਪੀਣਾ ਖਾਇਆ, ਉਸ ਤੋਂ ਅੱਧੇ ਪੌਣੇ ਘੰਟੇ ਬਾਅਦ ਇਹਦਾ ਇੱਕ ਚਮਚ ਲੈ ਲਓ, ਕਿਸੇ ਵੀ ਟਾਈਮ, ਰਾਤੀ ਸੌਣ ਲੱਗੇ ਵੀ ਦਿੰਦੇ ਆ।
ਹੂੰ ਹੂੰ। ਮਤਲਬ ਕਿਸੇ ਵੀ ਟਾਈਮ ਤੁਸੀਂ ਲੈ ਸਕਦੇ ਹੋ ਨਾ? ਹੂੰ
ਹੁਣ ਕਈਆਂ ਨੂੰ ਅਸੀਂ ਐਨਰਜੀ ਸਿਰਪ ਵਗੈਰਾ ਦਿੰਦੇ ਆ, ਐਨਰਜੀ ਦੇ ਟੈਬਲੇਟ ਵਗੈਰਾ ਦਿੰਦੇ ਆ, ਜਿਨ੍ਹਾਂ ਨੂੰ ਬਾਡੀ ਦੇ ਵਿੱਚ ਬਹੁਤ ਜ਼ਿਆਦਾ ਐਨਰਜੀ ਲੋ ਹੋ ਜਾਂਦੀ ਹੈ।
ਹੂੰ ਹੂੰ
ਜਿਵੇਂ ਨਾ ਕਈ ਲੋਕੀ ਥੋੜ੍ਹੇ ਬਹੁਤ ਨਸ਼ੇ ਕਰਦੇ ਆ, ਜਾਂ ਕਹਿ ਲਓ ਕਿ ਕਈ ਸਾਡੀਆਂ ਮਾਤਾ ਭੈਣਾਂ ਵੀ ਥੱਕ ਜਾਂਦੀਆਂ ਨੇ, ਜੇ ਨਸ਼ਾ ਨਹੀਂ ਕਰਦੀਆਂ ਤਾਂ ਉਹਨਾਂ ਨੂੰ ਮਤਲਬ ਖਾਣੇ ਦਾ ਟਾਈਮ ਹੀ ਨਹੀਂ ਹੁੰਦਾ, ਉਸ ਤਰ੍ਹਾਂ ਬਾਡੀ ਥੱਕਦੀ ਹੈ।
ਹੂੰ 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 ਹੂੰ
ਤਾਂ ਉਹਨਾਂ ਵਾਸਤੇ ਐਨਰਜੀ ਟੌਪ ਇੱਕ ਪਾਊਡਰ ਹੈ, ਜਿਹੜਾ ਪਾਊਡਰ ਰੂਪ 'ਚ ਹੈ, ਇਹਦੇ 'ਚ ਕੇਸਰ ਪਾਇਆ ਹੋਇਆ, ਔਰ ਵੱਡੀ ਗੱਲ ਹੈ ਇਹਦੇ ਵਿੱਚ ਕੇਸਰ ਹੈ, ਨਾਗ ਕੇਸਰ ਹੈ, ਸ਼ਿਲਾਜੀਤ ਹੈ, ਔਰ ਇਹਦੇ ਵਿੱਚ ਸਵਰਨ ਵੰਗ ਵੀ ਪਈ ਹੋਈ ਆ। ਮਤਲਬ ਇਹ ਚੀਜ਼ਾਂ ਜਿਹੜੀਆਂ ਨੇ ਇਹ ਬਹੁਤ ਤਾਕਤ ਔਰ ਬੜਾ ਟੇਸਟੀ ਆ।
ਹੂੰ ਹੂੰ।
ਮੈਂ ਕਹਿੰਦਾ ਹੁੰਦਾ ਜਦੋਂ ਰੋਟੀ ਖਾਣ ਤੋਂ ਬਾਅਦ ਜੀ ਕਰਦਾ ਗੁੜ ਗੜ ਖਾਣ ਨੂੰ ਜਾਂ ਸੌਂਫ ਖਾਣ ਨੂੰ, ਇਹਦਾ ਇੱਕ ਚਮਚਾ ਖਾ ਲਓ, ਤਾਂ ਕਿ ਇਹ ਤੁਹਾਨੂੰ ਬਾਡੀ ਨੂੰ ਫੁੱਲ ਐਨਰਜੀ ਔਰ ਖਾਣਾ ਪਚਾਉਣ ਦੇ ਵਿੱਚ ਬਹੁਤ ਫਾਇਦਾ ਕਰਦਾ।
ਓਕੇ। ਹੂੰ ਹੂੰ ਹੂੰ। ਡਾਈਜੈਸਟ ਕਰਨ। ਹੂੰ ਹੂੰ ਹੂੰ
ਤਾਂ ਅੱਜ ਜਿਹੜੀਆਂ ਗੱਲਾਂ ਸੀਗੀਆਂ ਤੁਹਾਨੂੰ ਐਨਰਜੀ ਬਾਰੇ ਦੱਸਣੀਆਂ ਮੈਡਮ ਤਾਂ ਜ਼ਰੂਰੀ ਸੀਗੀਆਂ ਕਿ ਤੁਹਾਡੇ ਥਰੂ ਵੀ ਔਰ ਤੁਹਾਨੂੰ ਵੀ ਇਹਨਾਂ ਚੀਜ਼ਾਂ ਦੀ ਹਮੇਸ਼ਾ ਲੋੜ ਰਹਿਣੀ ਆ।
ਹੂੰ। ਜੀ ਜੀ।
ਔਰ ਇਹ ਕਿਉਂਕਿ ਤੁਸੀਂ ਵੀ ਵਰਕਿੰਗ ਹੋ, ਵਰਕ ਤੁਹਾਡਾ ਇਹ ਨਹੀਂ ਹੈ ਕਿ ਆਫਿਸ ਗਏ ਜਾ ਕੇ ਸਾਈਨ ਕਰਨੇ ਨੇ, ਕਾਗਜ਼ ਦੇਖਣੇ, ਨਹੀਂ, ਤੁਹਾਡਾ ਵਰਕ ਉਹ ਹੈ ਵੀ ਪਤਾ ਨਹੀਂ ਕਿੱਥੇ ਸਾਨੂੰ ਪੁੱਠੇ ਸਿੱਧੇ ਛਾਲਾਂ ਮਾਰਨੀਆਂ ਪੈਂਦੀਆਂ, ਕਿੱਦਾਂ ਦੇ ਕੰਮ ਕਰਨੇ ਪੈਂਦੇ ਆ।
ਹੂੰ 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 ਹੂੰ। ਹਾਂਜੀ।
ਤਾਂ ਹਰ ਲੋਕਾਂ ਵਾਸਤੇ ਇਹ ਇੱਕ ਬੈਸਟ ਲੇਡੀਜ਼ ਵਾਸਤੇ ਚੀਜ਼ਾਂ ਬਣੀਆਂ ਹੋਈਆਂ ਨੇ, ਔਰ ਜੈਂਟਸ ਵਾਸਤੇ ਗੱਭਰੂ ਡਾਈਟ ਆ, ਉਹਦੇ ਬਾਰੇ ਫੇਰ ਗੱਲ ਕਰਾਂਗੇ
ਹੂੰ ਹੂੰ।
ਬਹੁਤ ਵਧੀਆ ਲੱਗਿਆ ਸਰ ਤੁਹਾਡੇ ਨਾਲ ਅੱਜ ਗੱਲਾਂ ਬਾਤਾਂ ਕਰਕੇ, ਇੰਨੀਆਂ ਚੀਜ਼ਾਂ ਸਿੱਖਣ ਬਾਰੇ ਮਿਲੀਆਂ ਤੇ ਹੁਣ ਤੋਂ ਮਤਲਬ ਇਹ ਤਾਂ ਸਾਡੇ ਲਾਈਫ ਸਟਾਈਲ ਦਾ ਪਾਰਟ ਬਣਨ ਵਾਲੀਆਂ ਨੇ।
ਯੈਸ।
ਜੀ।
ਬਿਲਕੁਲ।
ਬਿਲਕੁਲ, ਜਿੱਦਾਂ ਤੁਹਾਨੂੰ ਚੰਗਾ ਲੱਗਿਆ ਸ਼ੋਅ ਦੇ ਵਿੱਚ ਆ ਕੇ, ਅੱਜ ਮੈਨੂੰ ਵੀ ਬਹੁਤ ਚੰਗਾ ਲੱਗਿਆ ਕਿ ਸਾਡੇ ਨਾਲ ਮੈਡਮ ਪ੍ਰਭ ਗਰੇਵਾਲ ਤੇ ਹਸ਼ਨੀਨ ਮੈਡਮ ਨੇ ਪੂਰਾ ਇੰਜੋਏ ਕੀਤਾ ਔਰ ਲੋਕਾਂ ਦੇ ਉਹ ਸਵਾਲ ਸਾਨੂੰ ਪੁੱਛੇ ਜਿਹੜੇ ਕਿ ਆਮ ਪਬਲਿਕ ਨੂੰ ਵੀ ਇਹਨਾਂ ਚੀਜ਼ਾਂ ਦੀ ਲੋੜ ਹੈ। ਤੇ ਅੱਜ ਤੁਹਾਡਾ ਬਹੁਤ ਫਿਰ ਇੱਕ ਵਾਰੀ ਧੰਨਵਾਦ ਜੀ ਸੁਭਾਸ਼ ਗੋਇਲ ਹੈਲਥ ਸ਼ੋਅ ਦੇ ਵਿੱਚ, ਔਰ ਜਿੰਨੇ ਵੀ ਦਰਸ਼ਕਾਂ ਨੇ ਸ਼ੋਅ ਨੂੰ ਇੰਜੋਏ ਕੀਤਾ ਉਹਨਾਂ ਨੂੰ ਵੀ ਬਹੁਤ ਹੀ ਪਿਆਰ ਭਰੀ ਸਤਿਕਾਰ ਭਰੀ ਸਤਿ ਸ੍ਰੀ ਅਕਾਲ ਜੀ। ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਪਿਛਲੇ ਸਾਲ ਬਿਜ਼ੀ ਹੋਣ ਕਰਕੇ ਨਾ ਅਸੀਂ ਮੰਮੀ ਡੈਡੀ ਜੀ ਦੀ ਐਨੀਵਰਸਰੀ ਤੇ ਵੀ ਨਹੀਂ ਜਾ ਸਕੇ।
ਓ ਡੀਅਰ, ਇਸੇ ਲਈ ਤਾਂ ਅੱਜ ਆਪਾਂ ਜਾ ਕੇ ਉਹਨਾਂ ਨੂੰ ਸਰਪ੍ਰਾਈਜ਼ ਦੇਣਾ ਹੈ।
ਚਲਿਏ?
ਬਿਲਕੁਲ।
ਚਲੋ।
ਮੈਂ ਦਾਦਾ ਦਾਦੀ ਜੀ ਨਾਲ ਭੰਗੜਾ ਪਾਊਂਗਾ।
ਬੇਟਾ, ਦਾਦਾ ਦਾਦੀ ਜੀ ਦੇ ਗੋਡਿਆਂ 'ਚ ਦਰਦ ਰਹਿੰਦੀ ਹੈ, ਉਹਨਾਂ ਤੋਂ ਤਾਂ ਉੱਠਿਆ ਨਹੀਂ ਜਾਂਦਾ, ਉਹ ਭੰਗੜਾ ਕਿਵੇਂ ਪਾਉਣਗੇ?
ਬੱਲੇ ਬੱਲੇ ਬੱਲੇ, ਆ ਜਾ
ਆ ਜਾ, ਆ ਜਾ।
ਖੁਸ਼ ਕਰਤਾ।
ਕਿਉਂ ਹੋ ਗਏ ਨਾ ਹੈਰਾਨ?
ਇਹ ਚਮਤਕਾਰ ਕਿਵੇਂ ਹੋਇਆ?
ਉਹ ਇਹ ਚਮਤਕਾਰ ਕੀਤਾ ਵੈਦਵਾਨ ਦੇ ਕਾਲਾ ਗੂੰਦ ਕੈਪਸੂਲ ਤੇ ਕਾਲਾ ਗੂੰਦ ਕਰੀਮ ਨੇ।
ਹਾਂ, ਕਾਲਾ ਗੂੰਦ ਕੈਪਸੂਲ ਨੇ ਮੇਰੇ ਗੋਡਿਆਂ ਦੀ ਗਰੀਸ ਬਣਾਤੀ ਤੇ ਕਾਲਾ ਗੂੰਦ ਕਰੀਮ ਨੇ ਤੁਹਾਡੇ ਮਾਂ ਦੇ ਜੋੜਾਂ ਦੀ ਦਰਦ ਮਿਟਾਤੀ। ਆ ਦੇਖੋ।
ਬਿਨਾਂ ਆਪਰੇਸ਼ਨ ਗੋਡਿਆਂ ਦੀ ਗਰੀਸ ਅਤੇ ਜੋੜਾਂ ਦੇ ਦਰਦ ਲਈ ਗੁਣਕਾਰੀ ਵੈਦਵਾਨ ਕਾਲਾ ਗੋਂਦ ਕੈਪਸੂਲ ਐਂਡ ਕਰੀਮ ਅੱਜ ਹੀ ਅਪਣਾਓ, ਜੋੜਾਂ ਦੇ ਦਰਦ ਤੋਂ ਛੁਟਕਾਰਾ ਪਾਓ।
ਬਸ ਕਰੋ ਮਾਲ ਸਾਹਿਬ, ਤੁਸੀਂ ਰੈਡੀ ਹੋ ਕੇ ਫਿਰ ਸ਼ੁਰੂ ਹੋ ਗਏ। ਤੁਹਾਡੀ ਵੀ ਨਾ ਐਨਰਜੀ ਨਹੀਂ ਖਤਮ ਹੁੰਦੀ।
ਸਤਿ ਸ਼੍ਰੀ ਅਕਾਲ ਫੁੱਫੜ ਜੀ।
ਓਏ ਸਤਿ ਸ਼੍ਰੀ ਅਕਾਲ। ਓਏ 8 ਵਜੇ ਦਾ ਕਹਿ ਕੇ 11 ਵਜੇ
ਕੀ ਕਰੀਏ ਫੁੱਫੜ ਜੀ, ਅੱਖ ਹੀ ਨਹੀਂ ਖੁੱਲਦੀ, ਥੱਕਿਆ ਥੱਕਿਆ ਜਿਹਾ ਸਰੀਰ ਰਹਿੰਦਾ। ਤੁਹਾਡੇ 'ਚ ਇਸ ਉਮਰੇ ਵੀ ਪੂਰੀ ਫੁਰਤੀ ਹੈ।
ਓਏ ਮੇਰੀ ਫੁਰਤੀ ਦਾ ਰਾਜ਼ ਹੈ ਵੈਦਵਾਨ ਦਾ X+ Mardana course, ਤੇ ਪਿਛਲੇ 30 ਵਰਿਆਂ ਤੋਂ ਇਹੀ ਹੈ ਮੇਰੀ ਸਿਹਤ ਦਾ ਰਾਜ਼। ਇਮਿਊਨਿਟੀ ਵਧਾਉਣ ਦੇ ਨਾਲ ਨਾਲ ਮਰਦਾਨਾ ਤਾਕਤ ਲਈ ਇਹੀ ਰਾਮਬਾਣ।
ਚੁਸਤੀ, ਫੁਰਤੀ ਤੇ ਜੋਸ਼ ਵਧਾਉਣ ਲਈ ਤੁਸੀਂ ਵੀ ਅੱਜ ਹੀ ਸ਼ੁਰੂ ਕਰੋ X+ Mardana course. ਕਾਲ ਕਰੋ 8283060000।
ਪ੍ਰੀਤੀ, ਜਲਦੀ ਗੇਟ ਖੋਲ ਯਾਰ, ਪਹਿਲਾਂ ਹੀ ਆਫਿਸ ਤੋਂ ਲੇਟ ਆ।
ਕਿਤੇ ਨਹੀਂ ਲੇਟ ਹੁੰਦੇ ਤੁਸੀਂ, ਪਹਿਲਾਂ ਮੁੰਡੇ ਨੂੰ ਦਵਾਈ ਦਵਾ ਕੇ ਲਿਆਓ। ਅੱਜ ਫੇਰ ਪ੍ਰਿੰਸੀਪਲ ਨੇ ਇਹਨੂੰ ਵਾਪਸ ਭੇਜਤਾ।
ਬੀਜੀ, ਇਹ ਤਾਂ ਮਾਮੂਲੀ ਜਿਹਾ ਚਮੜੀ ਰੋਗ ਹੈ, ਆਪਾਂ
ਕੱਲ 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 ਕਰੀ ਜਾਂਦੇ ਹੋ, ਹੁਣੇ ਚੱਲੋ। ਮੈਨੂੰ ਪ੍ਰਿੰਸੀਪਲ ਨੇ ਡਾਕਟਰ ਦਾ ਪਤਾ ਦੱਸਿਆ।
ਬੱਚੇ ਨੂੰ ਸੋਰਾਇਸਿਸ ਨਾਂ ਦਾ ਚਮੜੀ ਰੋਗ ਹੈ। ਆ ਸੋਰਾ ਜੀਐਮ ਆਯੁਰਵੈਦਿਕ ਸਕਿਨ ਟ੍ਰੀਟਮੈਂਟ ਦਿਓ। ਇਹ ਰੋਗ ਕਿਸੇ ਵੀ ਉਮਰ 'ਚ ਕਿਸੇ ਨੂੰ ਵੀ ਹੋ ਸਕਦਾ। ਜੇ ਤੁਸੀਂ ਵੀ ਚਮੜੀ ਰੋਗ ਤੋਂ ਪਰੇਸ਼ਾਨ ਹੋ ਤਾਂ ਅੱਜ ਹੀ ਸ਼ੁਰੂ ਕਰੋ। 30 ਸਾਲਾਂ ਤੋਂ ਭਰੋਸੇਮੰਦ ਵੈਦਵਾਨ ਦਾ ਸੋਰਾ ਜੀਐਮ ਆਯੁਰਵੈਦਿਕ ਸਕਿਨ ਟ੍ਰੀਟਮੈਂਟ।